ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਨਵੇਂ ਵਲੌਗ ਦੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਚੱਲੇ ਹਾਂ ਇੱਕ ਨਵੇਂ ਸਫ਼ਰ ਦੇ ਵਿੱਚ ਤੇ ਨਵਾਂ ਸਫ਼ਰ ਸਾਡਾ ਕੀ ਹੋਊਗਾ ਉਹ ਤੁਸੀਂ ਵਲੌਗ ਦੇ ਵਿੱਚ ਦੇਖਿਓ। ਆਪਾਂ ਚੱਲੇ ਹਾਂ ਇੱਕ ਇਹੋ ਜਿਹੇ ਸਟੋਰ 'ਚ ਲਾ ਲਓ, ਇਹੋ ਜਿਹੇ ਮੋਲ 'ਚ ਲਾ ਲਓ, ਹੈ ਨਾ, ਤੇ ਉੱਥੇ ਹਰੇਕ ਪ੍ਰਕਾਰ ਦੀ ਜਿਹੜੀ ਚੀਜ਼ਾਂ ਨੇ ਘਰ 'ਚ, ਘਰ ਵਾਸਤੇ ਉੱਥੇ ਮਿਲਦੀਆਂ ਨੇ। ਤੇ ਇੰਟੀਰੀਅਰ ਵੀ, ਐਕਸਟੀਰੀਅਰ ਵੀ, ਮਤਲਬ ਜੇ ਤੁਸੀਂ ਬਾਹਰਲਾ ਕੋਈ ਸਮਾਨ ਲੈਣਾ ਉਹ ਵੀ, ਤੇ ਇੰਟੀਰੀਅਰ ਜਾਂ ਘਰ ਦਾ ਕੋਈ ਅੰਦਰਲਾ ਸਮਾਨ ਤੁਹਾਨੂੰ ਲੈਣਾ ਡੈਕੋਰੇਸ਼ਨ ਵਾਸਤੇ, ਹੈ ਨਾ, ਤਾਂ ਉਹ ਵੀ ਮਿਲਦਾ। ਤੇ ਬਣੇ ਰਹੋ ਵਲੌਗ ਦੇ ਵਿੱਚ ਤੇ ਆਪਾਂ ਤੁਹਾਨੂੰ ਦਿਖਾਵਾਂਗੇ, ਹੈ ਨਾ, ਤੇ ਤੁਸੀਂ ਵੀ ਇੰਜੋਏ ਕਰਿਓ। ਤੇ ਜਿਹੜਾ ਵੀ ਮੇਰਾ ਭੈਣ ਭਰਾ ਕੋਈ ਵੀ ਇੱਥੇ ਨਾ ਜਰਮਨ 'ਚ ਰਹਿੰਦਾ ਹੈ, ਜੇ ਉਹਨੇ ਵੈਸੇ ਜਾਣਦੇ ਹੋਣ ਤਕਰੀਬਨ ਸਾਰੇ ਹੀ, ਜੇ ਨਹੀਂ ਜਾਣਦੇ ਤਾਂ ਉਹ ਸਟੋਰ 'ਚ ਜਾ ਕੇ ਤੁਸੀਂ ਜਿਹੜਾ ਵੀ ਤੁਸੀਂ ਆਪਣੇ ਇੰਟੀਰੀਅਰ ਕੋਈ ਸਮਾਨ ਲੈਣਾ ਹੈ ਜਾਂ ਐਕਸਟੀਰੀਅਰ ਕੋਈ ਸਮਾਨ ਲੈਣਾ, ਉੱਥੇ ਜਾ ਕੇ ਲੈ ਸਕਦੇ ਹੋ।
ਪਹਿਲਾਂ ਆਪ ਹੀ ਦੇਖ ਲਈਏ ਜਾ ਕੇ ਹੈ।
ਤੇ ਇਧਰ ਅਮਨ ਹੋ ਗਈ ਰੈਡੀ, ਤੇ ਅਮਨ ਤਾਂ ਐ ਚੱਲੀ ਜਿਵੇਂ ਅਮਨ ਨੇ ਲੈਣਾ ਹੁੰਦਾ ਸਮਾਨ ਉੱਥੇ ਜਾ ਕੇ।
ਮੈਂ ਸਮਾਨ ਖਰੀਦਣ ਜਾਣਾ। ਫਿਰ ਮੈਂ ਜਦੋਂ ਜਾ ਘਰ ਬਣਾਉਣਾ ਇੰਡੀਆ, ਫਿਰ ਮੈਂ ਸੋਚਿਆ ਕਿ ਮੈਂ ਜਰਮਨ ਤੋਂ ਹੀ ਸਾਰਾ ਸਮਾਨ ਮੰਗਾਉਣਾ।
ਹੂੰ ਅੱਛਾ, ਹਾਂ ਹਾਂ,
ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਇਹਨਾਂ ਗੱਲਾਂ ਦਾ ਕੋਈ ਤੋੜ ਨਹੀਂ। ਜੀਭ ਜਿੱਧਰ ਨੂੰ ਮਰਜ਼ੀ ਘੁਮਾ ਲਓ ਹਨਾ, ਬਸ ਕਹਿਣਾ ਹੀ ਹੈ ਵੀ ਬਸ ਜਦੋਂ ਘਰ ਪਾਉਣਾ ਸਮਾਨ ਸਾਰਾ ਜਰਮਨ ਤੋਂ ਹੀ ਮੰਗਾਉਣਾ ਪੈਣਾ ਮੈਨੂੰ ਲੱਗਦਾ।
ਹੂੰ ਤੇ ਕਈ ਵਾਰੀ ਸਰਸਵਤੀ ਬੈਠੀ ਹੁੰਦੀ ਜ਼ਬਾਨ ਤੇ।
ਤੇ ਜੇ ਕਿਤੇ ਇਸ ਟਾਈਮ ਬੈਠੀ ਹੋਏ ਤੇ ਮੈਂ ਤਾਂ ਕਹਿੰਦੀ ਵੀ ਸੋਨੇ ਤੇ ਸੁਹਾਗਾ ਹੋ ਜਾਣਾ। ਤੇ ਮੈਂ ਮੈਂ ਤਾਂ ਸੋਚਿਆ, ਮੈਂ ਦੀਦੀ ਨੂੰ ਕਿਹਾ, ਮੈਂ ਕਿਹਾ ਵੀ ਉੱਥੇ ਜਾ ਕੇ ਹੁਣ ਜਦੋਂ ਵੀ ਵੀ ਅੱਗੇ ਆਪਣਾ, ਕਿਉਂਕਿ ਸੋਨੂ ਦਾ ਘਰ ਤਿਆਰ ਹੋ ਚੱਲਿਆ ਹਨਾ, ਤੁਹਾਨੂੰ ਪਤਾ, ਤਾਂ ਸੋਨੂ ਦਾ ਘਰ ਰੈਡੀ ਹੋਣ ਤੋਂ ਬਾਅਦ ਫਿਰ ਅਸੀਂ ਉਧਰ ਵੀ ਆਪਣੇ ਘਰ ਦਾ ਵੀ ਕੁਝ ਕਰਨਾ ਹਨਾ ਜੀ ਸਾਰਾ।
ਹਾਂ ਹੂੰ ਹਾਂ
ਮੈਂ ਦੀਦੀ ਨੂੰ ਕਿਹਾ, ਮੈਂ ਕਿਹਾ ਮੈਨੂੰ ਜੋ ਵੀ ਸਮਾਨ ਜਰਮਨ ਦਾ ਫੇਮਸ ਆ ਮੈਂ ਇੱਥੋਂ ਮੰਗਾਉਣਾ ਸਾਰਾ।
ਹਾਂ। ਤੇ ਨੀਤੂ ਸਾਡਾ ਹੋ ਗਿਆ ਰੈਡੀ, ਗੱਡੀ ਨੀਤੂ ਨੇ ਕਰਨੀ ਹੈ ਸਟਾਰਟ।
ਦੀਦੀ ਕਹਿੰਦੇ ਆ ਸਾਨੂੰ ਫਿਰ ਨੀਤੂ ਲੈ ਕੇ ਜਾਊਗਾ।
ਤੇ
ਸ਼ਡਿਊਲ ਇੰਨਾ ਕੁ ਬਿਜ਼ੀ, ਇੰਨਾ ਕੁ ਬਿਜ਼ੀ, ਮੈਂ ਕਹਿੰਦੀ ਵੀ ਅਸੀਂ ਅੱਕ ਗਏ, ਪਰ ਇਹ ਬੰਦੇ ਨਹੀਂ ਅੱਕੇ ਸਾਨੂੰ ਘੁਮਾ ਘੁਮਾ ਕੇ। ਫੋਨ ਵੀ ਆਉਣ ਲੱਗ ਗਏ, ਕਹਿੰਦੇ ਵੀ ਇਹ ਘਰੇ ਬਹਿਣ ਕਿਵੇਂ ਦਿੰਦੇ ਆ ਤੂੰ, ਕਹਿੰਦੇ ਮੈਂ ਹੀ ਧੱਕੇ ਨਾ ਪੈਂਦੇ।
ਹਾਂ,
ਚਲੋ ਹਾਂਜੀ।
ਤੇ ਦੀਦੀ ਆਪਾਂ ਅੱਜ ਕਿਹੜੀ ਜਗ੍ਹਾ ਚੱਲੇ ਹਾਂ?
ਆਪਾਂ ਇੱਕ ਤੇ ਇੱਥੇ ਹੈਗਾ ਟਾਵਰ ਜਿਹਾ ਵਾ, ਵਿਊ ਬਹੁਤ ਸੋਹਣਾ ਉੱਥੇ, ਉੱਥੇ ਜਾਵਾਂਗੇ।
ਹਾਂਜੀ
ਤੇ ਉਸ ਤੋਂ ਬਾਅਦ ਇੱਕ ਸਾਡਾ ਬੜਾ ਫੇਮਸ ਸਟੋਰ ਆ, ਉਹ ਇੱਧਰ ਜਰਮਨ ਦਾ ਹੀ ਆ, ਤੇ ਜਰਮਨ ਵਾਲਿਆਂ ਨੂੰ ਤਾਂ ਪਤਾ ਆ, ਤੇ ਬਾਕੀ ਜਿਹੜੇ ਬਾਹਰ ਭੈਣ ਭਰਾ ਉਹਨਾਂ ਨੂੰ ਵੀ ਦਿਖਾ ਦਾਂਗੇ, ਹਨਾ।
ਹਾਂਜੀ, ਓਕੇ, ਹਾਂਜੀ ਹਾਂਜੀ ਹਾਂਜੀ। ਕਿਹੜੀ ਜਗ੍ਹਾ ਹੈ ਦੀਦੀ ਉਹ?
ਉਹ ਡਾਰਮਸਟੱਡ ਸਿਟੀ ਆ, ਉਹਦੇ ਨਾਲ ਹੀ ਪੈਂਦਾ ਆ।
ਓਕੇ ਓਕੇ ਓਕੇ।
ਹਾਂਜੀ ਤੇ ਹਾਂਜੀ ਆ ਜਾਓ ਨਾਲ ਸਾਡੇ, ਤੁਹਾਨੂੰ ਦਿਖਾਵਾਂ।
ਤੇ ਚਲੋ ਆਪਾਂ ਵੀ ਇੰਜੋਏ ਕਰਦੇ, ਤੁਸੀਂ ਸਾਰੇ ਇੰਜੋਏ ਕਰਿਓ ਨਾ। ਹਾਂ
ਚੱਲ ਇੱਧਰ ਆ ਜਾ, ਮੈਂ
ਵਾਪਸੀ ਜੋੜੀ ਅਸੀਂ ਨਾਲ ਚੁੱਕੀ ਜਾਂਦਾ ਉਧਰ
ਹਾਂਜੀ ਦੀਦੀ,
ਗੰਦਾ ਜਿਹਾ ਬੈਗ ਆ।
ਮੇਰਾ ਗੰਦਾ ਕਰਮਾਂ ਵਾਲਾ ਬੈਗ।
ਆਪਾਂ ਹੁਣ
ਦੀਦੀ ਕਹਿੰਦੀ ਮੇਰਾ ਬੈਗ ਗੰਦਾ ਜਿਹਾ, ਮੈਂ ਕਰਮਾਂ ਵਾਲਾ ਇਹ।
ਹਾਂਜੀ ਹਾਂ, ਹੁਣ ਆਪਾਂ ਇਹ ਪਹੁੰਚ ਗਏ ਹਾਂ।
ਹਾਂਜੀ ਪਹੁੰਚ ਗਏ। ਟਾਊਨ ਟਾਊਨਸ ਬਲਿਕ ਕਹਿੰਦੇ ਇਹਨੂੰ, ਟਾਊਨਸ ਵਿਊ ਬਲਿਕ ਕਹਿੰਦੇ, ਵਿਊ ਵਿਊ ਨੂੰ ਹਾਂ ਜਰਮਨ ਚ ਬਲਿਕ ਕਹਿੰਦੇ ਆ, ਹਨਾ।
ਓਕੇ, ਹਾਂਜੀ, ਓਕੇ ਓਕੇ ਓਕੇ।
ਹਾਂਜੀ
ਤੇ ਇੱਧਰ ਗੱਡੀਆਂ ਦੀ ਆਵਾਜ਼ ਇੰਨੀ ਆ ਰਹੀ ਹੈ ਨਾ, ਕੁਝ ਸੁਣਦਾ ਨਹੀਂ ਹੈਗਾ।
ਇਹ ਹਾਈਵੇ ਆ। ਹਾਂਜੀ ਵਨ
ਹਾਂ, ਤੇ ਬਹੁਤ ਜ਼ਿਆਦਾ ਸਪੀਡ, ਘੱਟੋ ਘੱਟ ਦੋ ਸੌ ਦੀ ਸਪੀਡ ਤੇ ਗੱਡੀਆਂ ਜਾਂਦੀਆਂ ਨੇ ਇੱਥੇ, ਤੇ ਇੰਨੀ ਕੁ ਜ਼ਿਆਦਾ ਆਵਾਜ਼ ਆ ਰਹੀ ਹੈ ਗੱਡੀਆਂ ਦੀ, ਸਾਡੀ ਜਿਹੜੀ ਆਵਾਜ਼ ਹੈ ਸ਼ਾਇਦ ਤੁਹਾਨੂੰ ਘੱਟ ਸੁਣਦੀ ਹੋਵੇ। ਤੇ ਤੁਹਾਨੂੰ ਉੱਪਰ ਜਾ ਕੇ ਦਿਖਾਉਂਦੇ ਹਾਂ ਤਾਂ ਉੱਥੋਂ ਜਿਹੜਾ ਜਰਮਨ ਦਾ ਵਿਊ ਹੈ ਜਾਂ ਫਰੈਂਕਫਰਟ ਦਾ ਵਿਊ ਹੈ, ਬਹੁਤ ਸੋਹਣਾ ਦਿਖਦਾ ਹੈ। ਤੇ ਚਲੋ ਚੱਲੀਏ ਆਪਾਂ।
ਕੀ ਹੈ?
ਇੰਨੀ ਚਾਹੀਦੀ ਜਾਣਾ ਲੈ ਗੱਡੇ ਤੇ ਲਾਇਆ ਅਗਲੇ ਨੇ ਫੁੱਲ।
ਫੁੱਲ ਵੇਖੋ, ਗੱਡੇ ਤੇ ਲਾਏ ਹੋਏ ਆ।
ਹਾਂ
ਸਾਡੇ ਗੱਡਾ ਗੋਹਾ ਸੁੱਟਣ ਨੂੰ ਰੱਖਿਆ ਹੁੰਦਾ ਪਿੰਡ,
ਹੈਂ
ਆਪਣੇ ਗੱਡਾ ਗੋਹਾ ਸੁੱਟਣ ਨੂੰ ਰੱਖਿਆ ਹੋਇਆ ਪਿੰਡ।
ਹਾਂ,
ਹਾਂ, ਤੂੜੀਆਂ ਟੁੱਟਦੀਆਂ ਕੁੜੀਆਂ ਵਾਲੇ ਤੇ ਬੋਲਦੇ ਖਰਾਬ ਆ।
ਹਵਾ ਬੜੀ ਚੱਲਦੀ ਆ।
ਹਵਾ ਵੀ ਚੱਲਦੀ ਹੈ ਤੇ ਬੜੀ ਉਚ- ਉਚਾਈ ਤੇ ਥੱਕ ਵੀ ਗਏ ਹੋਵੋਗੇ ਹਨਾ।
ਹਾਂ, ਔਰ ਪਰ ਸਾਹ ਲੈ ਲੈ ਕੇ ਆਏ ਆ।
ਹਾਂ, ਚਲੋ ਜੀ, ਕੁਝ ਇਸ ਤਰ੍ਹਾਂ ਦਾ ਵਿਊ ਦਿਖਦਾ ਇਸ ਟਾਵਰ ਤੋਂ ਚੜ੍ਹ ਕੇ। ਤੇ ਗੱਡੀਆਂ ਦੀ ਸਪੀਡ ਘੱਟੋ ਘੱਟ ਦੋ ਸੌ ਵੀਹ ਦੀ ਹੋਣੀ, ਇਹ ਤੋਂ ਘੱਟ ਇੱਥੇ ਗੱਡੀਆਂ ਨਹੀਂ ਚੱਲਦੀਆਂ ਹੈਗੀਆਂ। ਤੇ ਚੈੱਕ ਕਰੋ ਵਿਊ। ਹੂੰ ਆਵਾਜ਼ ਕਿੰਨੀ ਆ ਰਹੀ ਟਾਇਰਾਂ ਦੀ ਨਾ।
ਹਾਂਜੀ, ਟਾਇਰਾਂ ਦੀ ਆਵਾਜ਼, ਕੋਈ ਹਾਰਨ ਨਹੀਂ ਵੇਖੋ।
ਹਾਂ
ਇੱਥੇ ਬਣਾ ਲਾ, ਇੱਥੋਂ।
ਹਾਂ, ਤੇ ਆ ਦੇਖੋ, ਇਹ ਡੱਬੇ ਰੱਖੇ ਹੋਏ ਸੀ ਨੀਚੇ, ਸੋਚਿਆ ਪਤਾ ਨਹੀਂ ਕਾਹਤੋਂ ਰੱਖੇ ਹੋਏ ਨੇ, ਤਾਂ ਇਹਦਾ ਇਹ ਮਤਲਬ ਹੈ।
ਆ ਲਿਖਿਆ ਨਾ
ਅੱਛਾ,
ਹਾਂ,
ਐਂਡ ਪੋਲੀਓ ਨਾਓ।
ਹਾਂ
ਯਾ ਉਹੀ ਚੀਜ਼ ਹੈ।
ਉਹ ਉਹ ਆ E N D P O L I O N O L
ਹਾਂ ਹਾਂ, ਐਨ
ਆ ਦੇਖੋ, ਇੱਧਰ ਦਿਖਦਾ ਸਾਰਾ ਕੁਝ ਇਹਦੇ ਉੱਪਰ।
ਆ ਦੀਦੀ, ਆ ਦੇਖੋ ਕਿੰਨਾ ਸੋਹਣਾ ਦੇਖ ਰਿਹਾ।
ਹਾਂ, ਇਹ ਇਹ ਤਾਂ ਬਣਾਏ ਡਰਮ, ਇਹ ਨਵੀਂ ਚੀਜ਼ ਹੈ।
ਹਾਂ, ਵਾਓ। ਅਰੇ ਮੈਂ ਦੀਦੀ ਨੂੰ ਮੈਂ ਦੀਦੀ ਡਰਮਾਂ 'ਚ ਕੀ ਪਾ ਕੇ ਰੱਖਿਆ?
ਹਾਂ,
ਪਹਿਲੇ ਨਹੀਂ ਸੀ। ਇੰਨੀ ਠੰਡੀ ਹਵਾ, ਮੈਂ ਕਹਿੰਦੀ ਵੀ ਪੁੱਛੋ ਨਾ। ਨਾ ਹਨਾ,
ਆ ਦੇਖ ਨਾ।
ਤੇ ਬਹੁਤ ਜ਼ਿਆਦਾ ਠੰਡ ਸੀ ਉੱਪਰ, ਕਾਂਬਾ ਚੜਨ ਲੱਗ ਗਿਆ ਨਾ ਪੂਰਾ।
ਉਹਦੇ ਸਾਰੇ ਜਰਾ ਨਾਲ ਹੀ ਰੈਸਟੋਰੈਂਟ ਹੈ ਹਨਾ।
ਹਾਂ ਹੂੰ
ਹਾਂਜੀ,
ਕੁਛ ਮਰਜ਼ੀ ਠੰਡ ਲੱਗੀ ਕਾਫੀ ਪੀਓ, ਹਾਂ, ਕੁਛ ਮਰਜ਼ੀ ਕਰੋ।
ਹਾਂ, ਖਰੀਦੋ ਸਮਾਨ।
ਕੀ ਕਰੋ?
ਹਾਂ, ਨਹੀਂ, ਹੁਣ ਆਪਾਂ ਅੱਗੇ ਜਾਂਦੇ ਹਾਂ ਨਾ, ਫਿਰ ਇੱਥੇ ਬਹਿ ਗਏ, ਫਿਰ ਬਰਗਰ ਕਿੰਗ ਹੀ ਆ।
ਕੀ ਹੈ ਬਰਗਰ? ਅੱਛਾ,
ਤੇ ਆ ਦੇਖੋ, ਇੱਧਰ ਵੀ ਸ਼ਿਫਟ ਬਣਦੀਆਂ ਨੇ ਤੇ ਮਿਲਦੀਆਂ ਵੀ ਨੇ, ਤੇ ਬੜਾ ਦੇਖ ਕੇ ਨਾ ਅਜੀਬ ਜਿਹਾ ਲੱਗਦਾ ਹੈ। ਤੇ ਤੁਸੀਂ ਜਦੋਂ ਵੀ ਕਿਤੇ ਵੀ ਤੁਸੀਂ ਰੁਕਦੇ ਹੋ ਨਾ, ਤਾਂ ਤੁਹਾਨੂੰ ਜਗ੍ਹਾ ਜਗ੍ਹਾ ਤੇ ਰੈਸਟੋਰੈਂਟ ਹੁੰਦੇ ਹੀ ਹੈ।
ਤੇ ਇੱਥੇ ਆ ਰਹੇ। ਨਹੀਂ, ਉੱਤੋਂ ਉੱਤਰ ਕੇ ਬਣਾ ਲਈ, ਬਹੁਤ ਸੋਹਣੀ ਬਣ ਜਾਣੀ ਹੈ।
ਹੋਰ ਐਡੀਟਿੰਗ ਕਰਨ ਲੱਗੇ ਬੜਾ ਔਖਾ ਹੁੰਦਾ ਫਿਰ। ਉਹ ਕਹਿੰਦਾ ਗੱਡੀਆਂ 'ਚ ਬਣਾਈ ਜਾਂਦੇ ਤੁਸੀਂ।
ਹਾਂਜੀ, ਹੁਣ ਆਪਾਂ ਡਾਰਮਸਟਾਡ ਜਿਹੜਾ ਸਿਟੀ ਨਾਲ ਹੀ ਆ, ਉਸ ਏਰੀਆ 'ਚ ਆ ਗਏ ਆ। ਤਾਂ ਇਹ ਬਹੁਤ ਵੱਡਾ ਸਟੋਰ ਹੈ ਸਾਡਾ ਇੱਥੋਂ ਦਾ, ਤੇ ਹੋਰ ਵੀ ਹੈਗੇ, ਪਰ ਇਹ ਸਭ ਤੋਂ ਵੱਡਾ ਆ ਵੀ।
ਇਹ ਸਿਰਫ ਫਰਨੀਚਰ ਦਾ ਸਟੋਰ ਹੈ?
ਫਰਨੀਚਰ ਦਾ, ਹੋਰ ਵੀ ਚੀਜ਼ਾਂ। ਹਾਂ, ਦੂਜਾ।
ਇੰਟੀਰੀਅਰ ਐਕਸਟੀਰੀਅਰ, ਮਤਲਬ ਜੋ ਵੀ ਕੁਝ ਤੁਸੀਂ ਆਪਣੇ ਘਰ 'ਚ ਬਣਵਾਉਣਾ ਚਾਹੁੰਦੇ ਹੋ ਨਾ, ਤੇ ਉਹ ਆਪਾਂ ਬਣਾ ਸਕ ਲੈ ਸਕਦੇ ਇੱਥੋਂ।
ਹਾਂਜੀ, ਉਰੇ ਨੂੰ ਹੋ ਜਾ। ਹਾਂਜੀ, ਉਰੇ ਰਹੋ, ਉਰੇ ਰਹੋ, ਉਰੇ ਰਹੋ ਹਨਾ।
ਤੇ
ਤੇ ਇੱਥੇ ਵੈਰਾਈਟੀ ਬਹੁਤ ਜ਼ਿਆਦਾ ਆ ਵੀ ਤੁਸੀਂ ਬਸ ਹਰ ਚੀਜ਼ ਦੀ ਕੀ।
ਤੁਸੀਂ ਖਰੀਦ ਵੀ ਸਕਦੇ, ਬਣਿਆ ਹੋਇਆ ਤਾਂ ਆਪਣੀ ਮਰਜ਼ੀ ਦੇ ਅਕੋਰਡਿੰਗ ਬਣਾ ਵੀ ਸਕਦੇ ਹੋ।
ਹਾਂ, ਜੇ ਤੁਹਾਡੇ ਘਰ ਦੇ ਵਿੱਚ ਜਗ੍ਹਾ ਤੁਹਾਡੀ ਇੰਨੀ ਵੀ ਹੈਗੀ ਵੀ ਇਹ ਸੈੱਟ ਆ ਜਾਊਗਾ ਫਰਨੀਚਰ ਤੇ ਇੱਥੋਂ ਲੈ ਜਾਓ, ਨਹੀਂ ਤੇ ਫਿਰ ਇਹਨਾਂ ਨੂੰ ਆਰਡਰ ਕਰਨਾ ਪੈਂਦਾ।
ਅੱਛਾ। ਹੂੰ ਹੂੰ ਹਾਂ ਹਾਂ ਠੀਕ ਹੈ। ਓਕੇ।
ਮਾਡਲ ਇੱਥੇ ਪਏ ਹੁੰਦੇ ਤੇ ਸੈਂਪਲ ਜਿਵੇਂ ਕਹਿੰਦੇ ਹੁੰਦੇ ਆ, ਹਾਂ, ਉਹ ਪਏ ਆ ਤੇ ਉਹ ਤੁਸੀਂ ਕਹੋ ਵੀ ਆਹ ਚੀਜ਼ ਸਾਨੂੰ ਏਦਾਂ ਪਸੰਦ ਆ, ਇਹ ਇਹ ਸੋਫਾ ਇੰਨਾ ਵੱਡਾ ਹੈ, ਇਹ ਸਾਡੇ ਆਉਣਾ ਨਹੀਂ, ਸਾਨੂੰ ਛੋਟਾ ਕਰ ਦਿਓ, ਫਿਰ ਉਸ ਆਰਡਰ ਤੇ ਬਣ ਜਾਊਗਾ।
ਠੀਕ ਹੈ। ਹਾਂ ਹਾਂ, ਸੈਂਪਲ ਪਏ ਆ। ਹੂੰ ਹੂੰ। ਅੱਛਾ। ਠੀਕ ਹੈ।
ਕਿਚਨ ਜਿਹੜੀਆਂ ਬੈੱਡ ਤੇ ਇੱਥੇ ਅਲਮਾਰੀਆਂ ਆਪਣੇ ਕੈਨੇਡਾ ਅਮਰੀਕਾ ਵਾਂਗੂ ਉਹ 'ਚ ਨਹੀਂ ਬਣਦੀਆਂ, ਦੀਵਾਰ 'ਚ ਨਹੀਂ ਬਣਦੀਆਂ।
ਹੂੰ ਹੂੰ। ਹੂੰ ਹੂੰ।
ਇੱਥੇ ਬੈੱਡ ਦੇ ਨਾਲ ਹੀ ਅਲਮਾਰੀਆਂ ਬਣੀਆਂ ਬਣਾਈਆਂ ਹੋਣਗੀਆਂ। ਤੁਸੀਂ ਡਿਜ਼ਾਈਨ ਪਸੰਦ ਕਰੋ ਵੀ ਕਿੰਨੀ ਚਾਹੀਦੀ, ਤਿੰਨ ਮੀਟਰ ਚਾਹੀਦੀ, ਦੋ ਮੀਟਰ ਚਾਹੀਦੀ, ਚਾਰ ਮੀਟਰ ਚਾਹੀਦੀ, ਜਿੰਨੀ ਤੁਹਾਡੀ ਦੀਵਾਰ ਹੈ ਹਨਾ।
ਠੀਕ ਹੈ। ਹੂੰ।
ਫਿਰ ਉਹ ਆਣ ਕੇ ਨਾਪ ਲੈ ਕੇ ਜਾਣਗੇ ਤੇ ਅੰਦਰ ਜਾ ਕੇ ਤੁਸੀਂ ਖੁਦ ਹੁਣ ਦੇਖ ਲਿਓ ਹਨਾ।
ਠੀਕ ਹੈ। ਬਾਕੀ ਦੇਖਦੇ ਬਿਲਕੁਲ।
ਹਾਂ,
ਦੇਖਦੇ ਸਭ ਤੋਂ ਪਰ ਵੱਡਾ ਫਰਨੀਚਰ ਹਾਊਸ ਹੈ ਨਾ ਜਰਮਨ ਦਾ।
ਬਹੁਤ ਵੈਰਾਈਟੀ ਬਹੁਤ ਜ਼ਿਆਦਾ ਹੈ, ਤੁਹਾਨੂੰ ਸੋਚ ਪਜ਼ਲ ਹੋ ਜਾਓਗੇ ਵੀ ਹਾਂ।
ਸਮਝ ਨਹੀਂ ਆਉਂਦੀ।
ਤੇ ਦੇਖੋ ਲਾਈਟਾਂ ਦੀ ਵੈਰਾਈਟੀ ਇੰਨੀ ਕੁ ਹੈ
ਮੈਂ ਕਿਹਾ ਉਹ ਕਿੰਨਾ ਸੋਹਣਾ ਹਨਾ,
ਹਾਂ, ਮੈਨੂੰ ਵੀ ਉਹੀ ਪਸੰਦ ਆਇਆ।
ਤੇ ਘੱਟੋ ਘੱਟ ਡੇਢ ਦੋ ਕਿੱਲੇ, ਤਿੰਨ ਕਿੱਲੇ ਪਤਾ ਨਹੀਂ
ਹਾਂ, ਕ੍ਰਿਸਟਲ ਦਾ ਹਨਾ, ਕ੍ਰਿਸਟਲ ਆ।
ਹੂੰ।
ਇਹਦੀ ਲੰਬਾਈ ਹੈ, ਉਹ ਤੱਕ ਤੁਸੀਂ ਦੇਖ ਸਕਦੇ ਹੋ। ਔਰ ਤਿੰਨ ਚਾਰ ਮੰਜ਼ਿਲਾਂ, ਹਾਂ, ਤਿੰਨ ਚਾਰ ਮੰਜ਼ਿਲ ਬਣੀ ਹੋਈ ਹੈ ਔਰ ਤਿੰਨ ਚਾਰ ਮੰਜ਼ਿਲਾਂ ਦੇ ਵਿੱਚ ਤੁਸੀਂ ਆਪੇ ਅੰਦਾਜ਼ਾ ਲਾ ਲਓ ਕੀ ਕੁਝ ਹੋ ਸਕਦਾ ਇੱਥੇ।
ਉਹ ਉਹ ਵਾਲੀ ਚੀਜ਼ ਬਹੁਤ ਸੋਹਣੀ, ਉੱਪਰ ਵਾਲੀ ਲਾਈਟਾਂ ਵਾਲੀ। ਬਸ ਇਹ ਹੈ ਕਿ ਜੇ ਸੇਫਲੀ ਪਹੁੰਚ ਇੰਡੀਆ ਹਨਾ।
ਹਾਂ, ਨਹੀਂ, ਉਹ ਤਾਂ ਫਿਰ ਜਦੋਂ ਜਿੱਥੋਂ ਬੰਦਾ ਆਰਡਰ ਕਰਦਾ ਵਾ,
ਹਾਂ।
ਤੇ ਸਾਰੀ ਲਾਈਟਿੰਗ ਦਾ ਸਮਾਨ ਹੈ ਇੱਥੇ।
ਉਹ ਸੋਚਿਆ ਲੈਣਾ ਹੁੰਦਾ ਹਨਾ। ਹਾਂ, ਆਹ ਅੱਛਾ ਹੋਇਆ ਬਣਿਆ। ਸਾਡੇ ਪੱਖੇ ਆ ਗਏ ਨੇ ਇੱਥੇ ਇਦਾਂ ਦੇ ਆ ਹਨਾ।
ਇੱਧਰ ਵੈਸੇ ਲੱਗੀਆਂ ਛੱਤ ਦੇ ਉੱਪਰ ਹਨਾ।
ਹਾਂ, ਇਹ ਹੁਣ ਨਵੇਂ ਨਵੇਂ ਮਾਡਲ ਆਉਂਦੇ ਆ ਤੇ ਆਹ ਗੋਲ ਲਾਉਣੀ ਨਵੀਂ ਇਦਾਂ ਦੀ ਲਾਈ ਹੋਈ ਆ। ਬੱਚਿਆਂ ਦੀ ਹੁਣ ਆਪਣੀ ਆਪਣੀ ਪਸੰਦ ਆ ਹਨਾ।
ਹਾਂ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂ
ਤੇ ਵੈਰਾਈਟੀ ਦੇਖੋ ਕਿੰਨੀ ਵੈਰਾਈਟੀ ਹੈ ਇੱਥੇ, ਤੁਸੀਂ
ਉਹਦੇ ਕਾਲਜ ਦੀ ਵੈਰਾਈਟੀ।
ਹਾਂ ਆਹ
ਦੇਖ ਕੇ ਹੈਰਾਨ ਹੋ ਜਾਓਗੇ ਵੀ ਆਪਾਂ ਕਿਹੜੀ ਲਈਏ ਤੇ ਕਿਹੜੀ ਛੱਡੀਏ।
ਹਾਂ, ਨਹੀਂ ਆਪਾਂ
ਅੱਗੇ ਅੱਗੇ ਆਏ ਨੇ, ਪਿਛਲੀਆਂ ਭੁੱਲੀਆਂ ਨੇ। ਆਹ ਦੇਖੋ ਕਿੰਦਰ।
ਹੂੰ
ਹਾਂ, ਚੂਜ਼ ਹੀ ਨਹੀਂ ਕਰ ਸਕਦੇ ਨਾ ਨਵਾਂ ਨਵਾਂ। ਆਹ ਵੇਖ ਹੁਣ, ਆਹ ਦੇਖ ਹਨਾ, ਹੈ ਹਨਾ।
ਸਹੀ ਗੱਲ ਆ।
ਹਾਂ, ਇਹ ਉਹ ਆ ਗਈਆਂ ਹੁਣ ਜਿਹੜੀ ਆਪਾਂ ਬਿਜਲੀ ਦੀ ਸੇਵਿੰਗ ਕਰ ਸਕਦੇ ਹਾਂ, ਇਦਾਂ ਦੀਆਂ ਇਹਨਾਂ ਨੇ ਜ਼ਿਆਦਾ ਬਣਾ ਦਿੱਤੀਆਂ ਹੁਣ ਹਨਾ।
ਹੂੰ ਹੂੰ।
ਸਭ ਲਾਈਟਾਂ ਹੀ ਆ। ਕੀ ਤੁਸੀਂ ਹਰ ਬੰਦੇ ਦੀ ਆਪਣੀ ਪਸੰਦ ਆ ਹਨਾ, ਉਹਨੂੰ ਕੀ ਪਸੰਦ ਆਉਂਦਾ ਤੇ ਬ- ਬੰਦਾ ਇੰਨੀ ਚੀਜ਼ ਤੋਂ ਪਸੰਦ ਕਰਨਾ ਬਹੁਤ ਔਖਾ ਹੋ ਜਾਂਦਾ।
ਠੀਕ ਹੈ। ਬਿਲਕੁਲ। ਪਸੰ- ਮੈਂ ਤਾਂ ਇਹ ਕਰੀ ਕਿ ਅੱਗੇ ਆਈ ਜਾ ਰਿਹਾ ਤੇ ਪਿਛਲਾ ਭੁੱਲੀ ਜਾ ਰਿਹਾ।
ਹਾਂ ਵੀ।
ਉਹ ਬੜੇ ਸੋਹਣੇ ਆਹ ਰਸੋਈ ਵੀ
ਔਰ ਦੀਦੀ ਦੇ ਘਰ 'ਚ ਜਿਹੜੀ ਲਾਈਟਿੰਗ ਲੱਗੀ ਹੋਈ ਹੈ ਜੇ ਨਾ, ਸਾਰੀਆਂ ਇੱਥੋਂ ਗਈਆਂ ਹੋਈਆਂ ਨੇ।
ਹਾਂ।
ਹਾਂਜੀ।
ਦੀਦੀ ਨੇ ਬੜੀ ਮੁਸ਼ਕਿਲ ਨਾਲ ਪਸੰਦ ਕੀਤਾ ਉਹ ਚੀਜ਼ਾਂ। ਹੂੰ
ਦੀਦੀ ਕਹਿੰਦੇ ਅਸੀਂ ਆਉਂਦੇ ਸੀ, ਆਰਾਮ ਨਾਲ ਦੇਖਦੇ ਸੀ।
ਹਾਂ, ਇੱਕੋ ਵਾਰੀ
ਉਹ ਦੇਖਿਓ, ਆਹ ਵਾਲੀ ਕਿੰਨਾ ਸੋਹਣਾ ਫੁੱਲ ਜਿਹਾ ਵੀ ਬਣਿਆ ਹੋਇਆ ਨਾ।
ਹੂੰ
ਬਹੁਤ ਤਰ੍ਹਾਂ ਦੀਆਂ ਆ। ਹੁਣ ਅੱਜ ਕੱਲ ਬੱਚੇ ਇਦਾਂ ਦੀਆਂ ਪਸੰਦ ਕਰੀ ਜਾਂਦੇ ਆ ਹਨਾ।
ਹਾਂ, ਹੋਰ ਆਪਣੀ ਆਪਣੀ ਪਸੰਦ ਸਭ ਦੀ।
ਆਪਣੀ ਆਪਣੀ ਪਸੰਦ ਆ।
ਹੂੰ। ਉਹ ਅੱਗੇ ਦੇਖੋ।
ਹੂੰ।
ਆ ਸਾਈਡ ਜਿੱਦਾਂ ਆਪਣੇ ਸੋਫੇ ਦੀ ਸਾਈਡ ਤੇ ਆ ਨਵੇਂ ਆ ਗਏ ਹੁਣ ਇਦਾਂ ਦੇ ਸੱਪ ਜਿਹੇ ਬਣਾ ਬਣਾ ਕੇ, ਹਨਾ।
ਇਹ ਹੈਗਾ ਇੱਕ ਸੌ ਅਠਤਾਲੀ ਯੂਰੋ ਦਾ ਹਨਾ।
ਹੂੰ ਇੱਕ ਸੌ ਵਾਲੇ ਰੇਟ ਲਿਖੇ।
ਰੇਟ ਲਿਖਿਆ ਹੋਇਆ ਕਾਫੀ ਸਾਰਾ ਇਹਦੇ। ਅੱਛਾ, ਇਸ ਤੋਂ ਇਲਾਵਾ ਕੋਈ ਟੈਕਸ ਟੁਕਸ ਤਾਂ ਨਹੀਂ ਕੋਈ ਪੈਂਦਾ?
ਨਾ ਨਾ ਨਾ, ਕੁਛ ਨਹੀਂ, ਜੋ ਆ ਰੇਟ ਆ, ਹਾਂ, ਜੋ ਰੇਟ ਆ।
ਜੋ ਰੇਟ ਲਿਖਿਆ, ਹਾਂ, ਜੋ ਰੇਟ ਹੈ।
ਬਾਕੀ ਇਹਦੇ ਚ ਜੇ ਤੇ ਤੁਹਾਨੂੰ ਕੋਈ ਆਫਰ ਦਿੰਦੇ ਐਕਸਟਰਾ ਲਾਈ ਆ, ਫਿਰ ਉੱਥੇ ਅਹ, ਜਦੋਂ ਕੈਸ਼ ਦੇਵਾਂਗੇ ਜਾਂ ਉੱਥੇ ਜਾ ਕੇ ਫਿਰ ਉਹ ਮਾਈਨਸ ਕਰ ਦੇਣਗੇ ਵੀ ਇੰਨਾ ਤੁਹਾਨੂੰ ਅਸੀਂ ਅਹ, ਇਹਦੇ ਤੇ ਸੇਲ ਆ,
ਹਾਂ ਹਾਂ, ਠੀਕ ਹੈ।
ਡਿਸਕਾਊਂਟ ਕੀਤਾ।
ਹੂੰ, ਸੇਲ। ਹੂੰ
ਹਨਾ। ਤੇ ਕਈ ਵਾਰੀ ਪੱਚੀ ਪਰਸੈਂਟ ਹੁੰਦੀ ਆ, ਉਹਦਾ ਬਹੁਤ ਇੱਥੇ ਹੁੰਦਾ ਵਾ।
ਹੂੰ ਹੂੰ ਹਾਂ ਹਾਂ ਹਾਂ।
ਸੌ ਸਾਲ ਹੋ ਗਏ ਇਹਨੂੰ ਬਣਿਆ ਨੂੰ ਸਟੋਰ ਨੂੰ, ਔਰ ਇਹਨਾਂ ਨੇ ਸੇਲ ਲਾਈ ਹੈ ਵੀ ਸੌ ਸਾਲ ਹੋ ਗਏ ਆ। ਇੱਥੇ ਅਸੀਂ ਜਦੋਂ ਕੀ ਕਹਿੰਦੇ ਆ ਜਨਮ ਦਿਨ ਮਨਾਇਆ ਆਪਾਂ ਉਹਦੇ ਤੇ ਅਸੀਂ, ਹਾਂ, ਹਨਾ।
ਜਨਮ ਦਿਨ, ਸਾਲਗਿਰਾ ਜਿੱਦਾਂ ਮਨਾਉਂਦੇ ਆਪਾਂ।
ਆਹ ਵੇ ਝੂਮਰ ਆ ਗਏ ਇੱਧਰ ਹੁਣ ਦੇ, ਹਨਾ। ਆਹ ਦੇਖੋ ਹੁਣ ਆਹ ਜਿਹੜੇ ਨਾਰਮਲ ਆਪਾਂ ਕ੍ਰਿਸਟਲ ਕ੍ਰਿਸਟਲ ਚ ਆ ਗਿਆ, ਹਨਾ।
ਹਾਂ,
ਆਹ ਦੇਖੋ, ਹਨਾ। ਆ ਆ ਆ ਜਿਹੜੀ ਡਾਈਨਿੰਗ ਟੇਬਲ ਤੇ ਲਾਉਣ ਵਾਲੀਆਂ ਆ ਜਿਹੜੀਆਂ ਲੰਬੀਆਂ ਲਾਈਟਾਂ ਨਾ, ਹਾਂ, ਇਹ ਡਾਈਨਿੰਗ ਟੇਬਲ ਤੇ ਲਾਉਣ ਵਾਲੀਆਂ।
ਕਿੱਦਾਂ ਦਾ ਹੈ? ਅੱਛਾ, ਵਾਹ।
ਤੇ ਕੋਈ ਕੀ ਬੰਦਾ, ਹਾਂ, ਫਿਰ ਫਿਰ ਕਈ ਵਾਰੀ ਵੇਖ ਕੇ ਚਲੇ ਜਾਣਾ, ਕਹਿਣਾ ਨਹੀਂ ਕੁਛ ਨਹੀਂ ਸਮਝ ਨਹੀਂ ਆਈ, ਫਿਰ ਦੁਬਾਰਾ ਆਵਾਂਗੇ।
ਕੀ ਲਵੇ ਤੇ ਕੀ ਛੱਡੇ ਹਨਾ, ਸਮਝ ਨਹੀਂ ਆਈ। ਹੂੰ ਹੂੰ
ਹਮ? ਬਿਲਕੁਲ ਨਵੇਂ ਸੈੱਟ ਆਏ। ਮੈਂ ਅੱਗੇ ਆਈ ਸੀ, ਮੈਂ ਨਾ ਇੱਥੇ ਘੁੰਮਦੀ ਹੁੰਦੀ ਆਣ ਕੇ, ਮੈਂ ਕਿਹਾ ਮੈਨੂੰ ਥੋੜਾ ਘੁੰਮ ਲੈਣ ਦਿਓ, ਹਨਾ।
ਹੂੰ ਹੂੰ
ਸੋ ਕ੍ਰਿਸਟਲ ਦੀ ਆਪਾਂ ਕੋਈ ਲੈ ਕੇ ਜਾਂਦੇ ਆ, ਉਹ ਨਿਸ਼ਾਨੀ ਜ਼ਰੂਰ ਜਾਇਓ, ਮੇਡ ਇਨ ਜਰਮਨੀ ਆ, ਹਨਾ।
ਹੂੰ ਤੇ
ਹਾਂ, ਜਾਂ ਤਾਂ ਡਰਾਈ ਫਰੂਟ ਪਾਉਣ ਵਾਲੀਆਂ ਉਹ ਲੈ ਲੈਂਦੇ ਹਨਾ।
ਹੂੰ ਸਾਨੂੰ ਵੀ ਆ।
ਹਾਂ, ਮੈਂ ਕਿਹਾ ਉਹ
ਨਹੀਂ, ਉਹ ਤਾਂ ਆਣਗੇ, ਟੁੱਟਣ ਟੱਟਣਗੀਆਂ ਨਾ।
ਨਹੀਂ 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 ਟੁੱਟਦੀਆਂ।
ਤਾਂ ਦੱਸਿਆ ਵੀ ਆਹ ਗਲਾਸ ਚਾਹ ਵਾਲੀ ਦਾਰੂ ਪਾ ਕੇ ਪੈਣੀ ਆ ਇੱਧਰ। ਕਿੰਨਾ ਸੋਹਣਾ ਯਾਰ।
ਹੂੰ ਏਦਾਂ ਹੁੰਦੀ ਯਾਰ ਇਹ। ਆਹ ਵੇ, ਜਿਵੇਂ ਆ ਇੱਕ ਕੌਲੀ ਇੱਥੇ ਹੋਊਗੀ ਤੇ ਇੱਕ ਆਹ ਹੋ ਗਈ, ਇਹਨਾਂ 'ਚ ਤੁਸੀਂ ਥੋੜਾ ਸਮਾਨ ਪਾਓ ਤੇ ਇਹ- ਇਹ ਕੀ ਕਹਿੰਦੇ ਹੁੰਦੇ ਵੀ ਜਿਵੇਂ ਇੱਕ ਡੈਕੋਰੇਸ਼ਨ ਹੈ ਵੀ ਜ- ਮੇਰੇ ਕੋਲ ਪਿਆ ਹੋਇਆ ਸਮਾਨ ਸਾਰਾ, ਇਹਦੇ 'ਚ ਤੁਸੀਂ ਰੱਖੋ।
ਹੂੰ ਹਾਂ ਹਾਂ ਹਾਂ। ਹੂੰ ਹੂੰ।
ਮੇਡ ਇਨ ਜਰਮਨੀ ਹੈ ਨਾ, ਤੇ ਨਿਸ਼ਾਨੀ ਹੁੰਦੀ ਹੈ ਇਹ, ਹਨਾ, ਨਿਸ਼ਾਨੀ ਆ।
ਜਰਮਨੀ, ਹਾਂ। ਬਸ ਬਸ ਸਹੀ ਗੱਲ ਹੈ। ਹਾਂ।
ਬਾਕੀ ਇਹ ਡੱਬਾ ਆ ਜਾਂਦਾ ਟੈਚੀ 'ਚ।
ਹੂੰ ਹੂੰ। ਅੱਛਾ।
ਇਹਦਾ ਸਾਰਾ ਬਹੁਤ ਵੈਰਾਈਟੀ ਹੈ, ਬਹੁਤ।
ਵਰਾਇਟੀ ਕਿੰਨੀ ਹੈ ਨਾ ਵੀ ਕੋਈ ਸੋਚ ਨਹੀਂ ਸਕਦੇ ਵੀ ਕਿਹੜੀ ਚੀਜ਼ ਲੈਣੀ ਤੇ ਕਿਹੜੀ ਨਹੀਂ ਲੈਣੀ।
ਹਾਂ, ਹੁਣ ਇੱਧਰ ਕੱਚ, ਇੱਧਰ ਸਾਰਾ ਹੀ ਕੱਚ ਵਾਲਾ ਆ ਗਿਆ, ਆਹ ਚੀਨੀ ਦਾ ਆ ਗਿਆ ਦੇਖੋ, ਆਹ ਦੇ, ਹਨਾ। ਆਹ ਦੇਖੋ, ਆ ਮੇਡ ਇਨ ਜਰਮਨੀ ਆ ਜਿਹੜੇ ਭਾਂਡੇ ਸਾਰੇ।
ਕਿੰਨੇ ਸੋਹਣੇ ਦੇਖੀ ਉਹ ਕੱਪ ਯਾਰ, ਉਹ ਕਹਿੰਦਾ ਪ੍ਰਿੰਟਿੰਗ ਦੇਖੋ ਨਾ,
ਹਾਂ, ਆਹ ਸਾਰੇ ਹਾਂ ਸਤਾਰਾਂ ਸਤਾਰਾਂ ਯੂਰੋ ਦਾ ਕੱਪ ਹੈ, ਮੇਡ ਇਨ ਜਰਮਨੀ ਆ ਦੇਖ, ਮੇਡ ਇਨ ਚਾਈਨਾ ਨਹੀਂਗਾ, ਮੇਡ ਇਨ ਚਾਈਨਾ ਨਹੀਂਗਾ, ਹਨਾ?
ਕੱਪ ਦੇਖੋ ਕਿੰਨਾ ਸੋਹਣਾ। ਹੂੰ। ਬਾਕੀ ਇਹ ਨਹੀਂ ਹੈਗਾ ਵੀ ਕਿਸੇ ਹੋਰ ਕੰਟਰੀ ਦਾ ਸਮਾਨ ਸੇਲ ਕਰੀ ਜਾਂਦੇ ਕਿ ਨਹੀਂ ਇਹਨਾਂ ਨੇ ਸਾਰਾ ਆਪਣਾ ਸਾਰਾ ਇਹ।
ਨਾ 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 ਨਾ, ਇਹਨਾਂ ਦਾ ਆਪਣਾ ਸਮਾਨ ਹੈ। ਹਾਂ, ਇਹ ਇਹ ਇਹਨਾਂ ਦਾ ਆਪਣਾ ਸਮਾਨ ਹੈ, ਕੁਆਲਿਟੀ ਆ।
ਹੂੰ। ਕੁਆਲਿਟੀ ਵਾਕਈ।
ਹਾਂ, ਵਿੱਚ ਡਿਨਰ ਸੈੱਟ ਆ ਸਾਰੇ ਆ, ਹਨਾ?
ਹੂੰ ਹੂੰ
ਆਹ ਦੇ ਚਾਹ ਵਾਲੀ ਕੇਟਲ ਤੇ ਆ ਆ ਵੀ ਇਹਨਾਂ ਦਾ ਹੀ ਆ, ਆ ਵੀ ਮੇਡ ਇਨ ਜਰਮਨੀ। ਇਹ ਫਿਰ ਤੁਸੀਂ ਪੀਸ ਲੈ ਲਓ, ਜੇ ਤੁਹਾਡਾ ਟੁੱਟ ਜੂਗਾ ਫਿਰ ਇਹਨਾਂ ਕੋਲ ਆ ਕੇ ਤੁਸੀਂ ਪੀਸ ਇੱਕ ਲੈ ਜਾਓ ਵੀ ਮੇਰੇ ਦੋ ਕੱਪ ਟੁੱਟ ਗਏ, ਚਾਰ ਹੀ ਰਹਿ ਗਏ, ਮੈਂ ਛੇ ਕਰ ਲਾਂ।
ਹੂੰ ਹੂੰ। ਅੱਛਾ ਜੀ, ਇਹ ਚੀਜ਼ ਵੀ ਵਧੀਆ ਨਾ ਫਿਰ ਹਨਾ।
ਹਾਂ, ਇਦਾਂ ਮਿਲਦੇ ਆ, ਸੈੱਟ ਵੀ ਇਦਾਂ ਮਿਲਦੇ ਆ। ਹਾਂ ਹਾਂ।
ਇਹ ਨਹੀਂ ਹੈਗਾ ਵੀ ਸਾਡੇ ਜੇ ਕੋਈ ਚੀਜ਼ ਖਰਾਬ ਹੋ ਗਈ ਤਾਂ ਤੁਸੀਂ ਲੈ ਨਹੀਂ ਸਕਦੇ ਦੁਬਾਰਾ।
ਨਹੀਂ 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 ਨਹੀਂ।
ਘੜੀਆਂ ਵੀ ਹੈਗੀਆਂ ਤਾਂ।
ਹਾਂ, ਸਾਰਾ ਇਹ ਤਾਂ ਥੱਲੇ ਫਲੋਰ ਤੇ ਹੀ ਆ। ਆਹ ਤਾਂ ਕਰੋਕਰੀ ਆਈ ਜਾਂਦੀ ਹੈ ਨਾ। ਹਾਂ, ਡਿਨਰ ਸੈੱਟ ਆ ਕਰੋਕਰੀ ਜਿੰਨੀਆਂ ਮਰਜ਼ੀ ਲੈ ਲਓ ਇਕੱਠੀਆਂ, ਹਨਾ ਹਨਾ।
ਹੂੰ। ਹੋਰ
ਹਾਂ ਹਾਂ, ਆ ਅੱਜ ਕੱਲ ਰਿਵਾਜ ਆਇਆ ਵਾ ਨਵੀਂ ਹੁਣੀ ਆ ਪਸੰਦ
ਹੋਰ ਇਹ ਕਿੰਨੇ ਸੋਹਣੇ ਕੱਪ ਕੁੱਪ ਜੇ। ਆਹ ਹੱਥ ਕਹਿ ਤਾਂ ਰਹੇਗਾ ਤੁਸੀਂ ਵੀ ਰਸ ਮਲਾਈ ਵਾਸਤੇ ਹਨਾ, ਐਵੇਂ ਦੀਆਂ ਪਲੇਟਾਂ ਲੈਣੀਆਂ।
ਕਿੱਥੋਂ ਲਏ ਸੀ ਡੋਂਗੇ।
ਹਾਂ।
ਹਾਂ, ਆ ਸਾਰਾ ਹੁਣ ਆ ਟ੍ਰੈਂਡ ਹੈ ਇੱਥੇ ਇਸ ਟਾਈਮ।
ਹੂੰ ਹਾਂ।
ਆ ਮੱਖਣ ਵਾਲੀਆਂ ਦੇਖੋ, ਮੱਖਣ ਦੀਆਂ ਟਿੱਕੀਆਂ ਰੱਖਣ ਵਾਸਤੇ ਆ ਦੇ, ਹਨਾ?
ਅੱਛਾ।
ਆ ਵੀ ਚੰਗੀਆਂ ਵਾਲੀਆਂ, ਹਨਾ? ਹਾਂ, ਆ ਜਿਹੜੀਆਂ, ਹਨਾ।
ਹੂੰ।
ਹੂੰ।
ਬੋਲੋ ਕੋਈ ਤੁਸੀਂ ਤੁਸੀਂ ਤੇ ਚੁੱਪ ਹੀ ਕਰ ਗਏ ਦੇਖ ਕੇ ਹੈ।
ਤੇ ਘੱਟੋ ਔਰ ਇਹਦੇ ਉੱਪਰ ਚਾਰ ਚਾਰ ਤਿੰਨ ਚਾਰ ਮੰਜ਼ਿਲਾਂ ਹੋਰ ਨੇ, ਤਾਂ ਤੁਸੀਂ ਆਪ ਅੰਦਾਜ਼ਾ ਲਾਓ ਨਾ ਕਿੰਨਾ ਵੱਡਾ ਸਟੋਰ ਹੋਣਾ ਇਹ। ਤੇ ਦੇਖਦੇ ਹਾਂ ਅੱਜ ਨਾ ਦੇਖਿਆ ਜਾਊਗਾ ਕਿ ਨਹੀਂ ਦੇਖਿਆ ਜਾਊਗਾ, ਜਿੰਨਾ ਕੁ ਦੇਖਿਆ ਜਾਊਗਾ ਆਪਾਂ ਤੁਹਾਨੂੰ ਵੀ ਦਿਖਾਵਾਂਗੇ।
ਸਹੀ ਗੱਲ ਹੈ।
ਤੇ ਬਣੇ ਰਹੋ ਬਲੌਗ ਦੇ ਵਿੱਚ, ਹਨਾ। ਤੇ ਨਾਲੇ ਦੇਖੀ ਜਾਂਦੇ, ਨਾਲੇ ਤੁਹਾਨੂੰ ਦਿਖਾਈ ਜਾਂਦੇ ਹਾਂ।
ਹਾਂ ਹਾਂ, ਆ ਸਾਰੀ ਚੀਜ਼ਾਂ ਉਧਰ ਦੀਆਂ ਵੀ ਆ ਵੀ। ਹਾਂ, ਹੁਣ ਕਿੰਨਾ ਕੁ ਲੈ ਲਾਂਗੇ, ਹਨਾ?
ਚਲੋ ਜੀ, ਹੁਣ ਆਪਾਂ ਨੈਕਸਟ ਸਟੋਰ ਤੇ ਚੱਲੇ ਹਾਂ ਉੱਪਰ।
ਉਹੀ ਤਾਂ ਗੱਲ, ਕਿੰਨਾ ਕੁ ਲੈ ਲਾਂਗੇ।
ਹਾਂ, ਕਿੰਨਾ ਕੁ ਲੈ ਲਾਂਗੇ ਕੋਈ ਵੇਖ ਲਾਂਗੇ, ਕਿੰਨਾ ਕੁ ਪਸੰਦ ਕਰ ਲਾਂਗੇ।
ਹੂੰ। ਬਾਕੀ ਅਗਰ ਤੁਸੀਂ ਚਾਹੁੰਦੇ ਵੀ ਕੁਝ ਕੁਆਲਿਟੀ ਲੈਣੀ ਹੈ ਨਾ,
ਹਾਂ, ਫਿਰ
ਹੂੰ
ਤੇ ਕਹਿੰਦੇ ਨੇ ਵੀ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ, ਫਿਰ ਤੁਸੀਂ ਇੱਥੇ ਆ ਕੇ ਲੈ ਸਕਦੇ ਹੋ ਔਰ ਸਾਰਾ ਤੁਹਾਨੂੰ ਇੱਥੋਂ ਦੀ ਹੀ ਸਾਰੀ ਵੀ ਮਤਲਬ ਜਿਹੜੀ ਚੀਜ਼ ਮਿਲੂਗੀ।
ਮੇਡ ਇਨ ਜਰਮਨੀ। ਹਾਂ, ਚੀਜ਼ ਮਿਲੂਗੀ।
ਐ ਨਹੀਂ ਹੈਗਾ ਵੀ made in China, made in ਕੁਝ ਹੋਰ, ਨਹੀਂ।
ਹਾਂ, made in Germany. ਨਾ ਨਾ, ਹਾਂ, ਇਹ ਇਹ ਉਹ ਸਟੋਰ ਹੈ ਜਿੱਥੇ ਕੁਆਲਿਟੀ ਦਾ ਸਮਾਨ ਹੈ।
ਹਾਂ, ਮੈਂ ਦੀਦੀ ਨੂੰ ਕਹਿ ਰਹੀ ਮੈਂ ਕਿੱਦਾਂ ਬਜਟ ਦੇ ਅਕੋਰਡਿੰਗ ਤੁਹਾਨੂੰ ਮਹਿੰਗਾ ਸਸਤਾ, ਦੀਦੀ ਕਹਿੰਦੇ ਵੀ ਉਹ ਚੀਜ਼ ਤੁਸੀਂ ਵਧੀਆ ਲੈਣੀ ਫਿਰ ਮਹਿੰਗਾ ਸਸਤਾ ਕੋਈ ਵੇਖਿਆ ਨਹੀਂ ਜਾਂਦਾ, ਤੇ ਇਹ ਗੱਲ ਸਹੀ ਹੈ।
ਹਾਂ
ਬਾਕੀ ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂ, ਬਾਕੀ ਜਿੰਨਾ ਕਿਸੇ ਦਾ ਬਜਟ ਹੈ ਉਹਨੇ ਉਸ ਹਿਸਾਬ ਨਾਲ ਦੇਖਣਾ ਵਾ ਵੀ, ਹਨਾ?
ਹਾਂ, ਉਸ ਹਿਸਾਬ ਨਾਲ ਦੇਖਣਾ ਬਿਲਕੁਲ।
ਹਾਂ ਹਾਂ, ਹੁਣ ਆ ਗਏ ਬੈਂਚ
ਕਾਫੀ ਹਾਊਸ ਵੀ ਕਹਿੰਦਾ ਅੰਦਰ ਹੀ ਬਣਿਆ ਹੋਇਆ, ਜੇ ਥੱਕ ਗਏ ਤਾਂ ਕਾਫੀ ਪੀਓ ਹੈ, ਪੀ ਕੇ ਫੇਰ ਘੁੰਮੋ।
ਹੂੰ
ਹਾਂ, ਜਿੰਨੇ ਆਪਾਂ ਦੇਖਾਂਗੇ ਤੇ ਆਪਾਂ ਤੁਰੇ ਫਿਰਦੇ ਹਾਂ।
ਆਪਾਂ ਇੱਕ ਵਾਰ ਚੱਲ ਚਲੋ ਚਾਰ
ਹੁਣ ਕਿਹੜੇ ਕਲਰ ਦਾ ਲੈਣਾ? ਦੇਖੋ ਨਾ ਤੁਸੀਂ ਅੱਧ ਦਿਖਾਉਂਦੇ ਕਲਰ ਤੁਸੀਂ ਦੋ। ਆਹ ਦੇਖੋ, ਸਾਰੇ ਕਲਰ ਦਾ ਆਹ ਦੇਖੋ।
ਚਾਹੀਦਾ।
ਹਾਂ, ਆਹ ਦੇਖੋ, ਆਹ ਕਲਰ ਪਏ ਨਾ,
ਉਹ ਉਹੀ ਕਲਰ ਦਾ ਫੇਰ ਬਣ ਜਾਏਗਾ। ਹੂੰ ਇਹਦਾ ਚਾਰਟ ਪਏ ਹੋਏ ਸਾਰੇ।
ਚਾਰਟ ਪਏ ਸਾਰੇ। ਤੁਸੀਂ ਕੀ ਕੀ ਕਿਹੜਾ ਕਲਰ ਲੈਣਾ ਇਹਦੇ ਚ?
ਆਹ ਦੇਖੋ।
ਆਹ ਦੁਨੀਆ ਭਰ ਦੇ ਕਲਰ ਆ ਤੇ ਉਹ ਬਣ ਕੇ ਆਉਣਗੇ, ਹਨਾ?
ਹਾਂਜੀ,
ਤੁਸੀਂ ਜਗ੍ਹਾ ਦੇਖਣੀ, ਤੁਹਾਡੇ ਰੂਮ ਕਿੰਨਾ ਕੁ।
ਮੈਂ ਸੋਚਦੇ ਦੇਖੀ
ਆਹ ਦੇਖੋ, ਸੋਫਾ ਜਿਵੇਂ ਛੋਟਾ ਲੈ ਲਓ, ਹਨਾ? ਹਾਂ, ਉਧਰ ਤਿਆਰ ਕਰਕੇ ਰੱਖੇ ਹੋਏ ਇਹਨਾਂ ਨੇ, ਹਨਾ?
ਹੋਰ
ਨਾਲ ਆਹ ਤੇ ਭਾਜੀ ਨੇ ਇਦਾਂ ਦੀ ਲੈ ਕੇ ਜਾਣੀ ਸੀ, ਬਲੈਕ।
ਹਾਂ, ਤੇ ਭਾ ਭਾਜੀ ਵਰਤ ਜਿਵੇਂ ਉਹਨਾਂ ਦੇ ਪਲਕਾਂ ਦੇ ਪੈਰ ਸਿੱਧੇ ਕਰਨੇ ਹੁੰਦੇ ਨਾ ਉਹਨਾਂ ਨੇ।
ਹਾਂ, ਬਲੈਕ, ਹਾਂਜੀ। ਉਹਨਾਂ ਨੇ ਅਲਮਾਰੀਆਂ ਟੀਵੀ ਵਾਸਤੇ ਦਾ ਡਿਜ਼ਾਈਨ ਬਣਾ ਕੇ ਰੱਖਿਆ, ਪੂਰਾ ਸੈੱਟ ਰੱਖਿਆ ਬਣਾ ਕੇ ਵੀ ਤੁਸੀਂ।
ਹਾਂ, ਪੂਰਾ ਦਿੱਤਾ ਹੋਇਆ ਪੂਰਾ, ਦੇਖੋ। ਇਹਦਾ ਤੁਸੀਂ ਆਪਣਾ ਟੀਵੀ 'ਚ ਐਲਈਡੀ ਵਗੈਰਾ ਲਾਉਣੀ ਤਾਂ ਬਣ ਸਕਦਾ, ਦੇਖੋ।
ਵੀ ਤੁਹਾਡਾ ਡਿਜ਼ਾਈਨ ਕਿਵੇਂ ਦਾ ਲੱਗੂਗਾ ਅਗਰ ਤੁਸੀਂ ਘਰ 'ਚ ਆਹ ਸੋਫੇ ਰੱਖਦੇ ਹੋ ਜਾਂ ਅਲਮਾਰੀ ਰੱਖਦੇ ਹੋ, ਤਾਂ ਆਹ ਡਿਜ਼ਾਈਨ ਜੇ ਤੁਸੀਂ ਬਣਾਓਗੇ ਤਾਂ ਐਵੇਂ ਇੰਨਾ ਸੋਹਣਾ ਲੱਗੂਗਾ।
ਹੂੰ
ਇਹ ਇਹ ਚੀਜ਼ਾਂ ਦਿਖਾਈ ਹੋਈ ਨੇ।
ਹੁਣ ਇਹਦੇ ਨਾਲ ਹਨਾ ਵੀ ਇਹਨਾਂ ਨੂੰ ਕਰਨਾ ਪੈਣਾ ਫਰੇਮ ਲੱਗੇ ਆ।
ਇਹ ਪੂਰੇ ਕਮਰੇ ਦਾ ਡਿਜ਼ਾਈਨ ਬਣਾਇਆ ਹੋਇਆ ਵੀ ਹਾਂ, ਤੁਸੀਂ ਇੱਥੇ ਤੇ ਆਹ ਚੀਜ਼ਾਂ ਰੱਖ ਸਕਦੇ ਹੋ ਤੇ ਇਹ ਇੰਨਾ ਸੋਹਣਾ ਐਵੇਂ ਲੱਗੂਗਾ।
ਆਹ ਕਲਰ ਸਾਰੇ ਉਹਨਾਂ ਰੱਖ ਦਿੱਤੇ ਵੀ ਤੁਸੀਂ ਇਹਨਾਂ ਚੋਂ ਪਸੰਦ ਕਰੋ, ਤੁਹਾਨੂੰ ਕਲਰ ਅੱਡ ਅੱਡ ਮਿਲ ਜਾਣਗੇ।
ਹੂੰ
ਇਹਦੇ ਚ ਆਹ ਕਲਰ ਤੇ ਵੀ ਬਣਾ ਸਕਦੇ ਆ, ਹੋਰ ਵੀ ਬਣਾ ਸਕਦੇ ਆ।
ਵਧੀਆ ਚੀਜ਼ ਦੇ ਸਾਹਮਣੇ ਕਲਰ ਦੱਸੋ, ਆਪਣੀ ਮਰਜ਼ੀ ਨਾਲ ਬਣਾਓ।
ਆਹ ਦੇਖੋ,
ਜੇ ਕੋਈ ਤੁਹਾਨੂੰ ਬਣਿਆ ਪਸੰਦ ਆ, ਉਹਦੇ ਚੋਂ ਲੈ ਜਾਓ, ਹਨਾ।
ਆਹ ਦੇਖੋ, ਨਾਲੇ ਤੁਸੀਂ ਹੱਥ ਲਾ ਕੇ ਵੇਖ ਲਓ ਕੱਪੜਾ, ਲੈਦਰ ਕੀ ਹੈ, ਹਨਾ?
ਹੂੰ ਕਿਵੇਂ ਦਾ। ਹਾਂ,
ਹਾਂ, ਤੇ ਉੱਧਰ ਵੀ
ਤੇ ਜੇ ਤੁਸੀਂ ਕਲਰਫੁੱਲ ਲੈਣਾ ਤਾਂ ਕਲਰਫੁੱਲ ਵੀ ਲੈ ਸਕਦੇ ਹੋ। ਤੇ ਇਹ ਬਣੇ ਹੋਏ ਨੇ ਸ਼ਨੀਲ ਦੇ ਤੇ ਬਹੁਤ ਸੋਹਣੇ ਲੱਗ ਰਹੇ ਨੇ, ਦੇਖੋ ਤੁਸੀਂ ਵੀ, ਹੈ ਨਾ। ਤੇ ਕੁਛ ਇਹੋ ਜਿਹਾ ਤੁਸੀਂ ਨੇ ਚਾਹੀਦਾ ਤਾਂ ਇਹੋ ਜਿਹਾ ਵੀ ਤੁਸੀਂ ਲੈ ਸਕਦੇ ਹੋ। ਬਹੁਤ ਜ਼ਿਆਦਾ ਵੈਰਾਈਟੀ ਹੈ ਤੇ ਸਮਝ ਨਹੀਂ ਆਉਂਦਾ ਵੀ ਆਪਾਂ, ਹੈ ਨਾ, ਇੱਥੇ ਆ ਕੇ ਤਾਂ ਸਭ ਕੁਝ ਭੁੱਲ ਜਾਂਦਾ ਬੰਦਾ ਵੀ ਯਾਰ ਕਿਹੜੀ ਚੀਜ਼ ਲਈਏ। ਤਾਂ ਜਿਹੜੀ ਤੇ ਵੀ ਆਪਾਂ ਅੱਖ ਰੱਖਦੇ ਹਾਂ, ਉਹੀ ਚੀਜ਼ ਸੋਹਣੀ ਲੱਗਣ ਲੱਗ ਜਾਂਦੀ ਹੈ। ਤੇ ਡਾਈਨਿੰਗ ਟੇਬਲ ਵਗੈਰਾ ਦੇ ਵਿੱਚ ਜਿਵੇਂ ਆਹ ਡਾਈਨਿੰਗ ਟੇਬਲ ਬਣਿਆ, ਪੂਰਾ ਦਿਖਾਇਆ ਵੀ ਐਵੇਂ ਤੁਸੀਂ ਡਿਜ਼ਾਈਨ ਕਰ ਸਕਦੇ ਹੋ ਆਪਣੇ ਘਰ ਦੇ ਵਿੱਚ। ਇਹਨਾਂ ਦੇ ਸਕਰੀਨ ਮਤਲਬ ਲੱਗੀ ਹੋਈ ਹੈ ਸਾਹਮਣੇ ਨਾ, ਸਕਰੀਨ ਲਾ ਲਓ ਜਾਂ ਸੈਂਪਲ ਲਾ ਲਓ। ਤੇ ਵੀ ਜਿਹੜੇ ਆਪਾਂ ਸਪਰਿੰਗ ਗੱਦੇ ਵਿੱਚ ਪਾਉਂਦੇ ਆ, ਹੈ ਨਾ, ਉਹ ਇਸ ਤਰ੍ਹਾਂ ਦੇ ਨੇ। ਚਾਹੇ ਤੁਸੀਂ ਇਸ ਤਰ੍ਹਾਂ ਦੇ ਸਪਰਿੰਗ ਪਵਾ ਲਓ ਇਹਦੇ 'ਚ ਗੱਦਿਆਂ 'ਚ, ਜਾਂ ਤੁਸੀਂ ਇਸ ਤਰ੍ਹਾਂ ਦਾ ਪਸੰਦ ਕਰਦੇ ਹੋ ਤਾਂ ਇਸ ਤਰ੍ਹਾਂ ਦਾ ਵੀ ਹੋ ਜਾਊਗਾ, ਹੈ ਨਾ। ਵੀ ਕਿੰਨੀ ਤੁਸੀਂ ਲਚਕ ਚਾਹੁੰਦੇ ਹੋ ਗੱਦਿਆਂ ਵਿੱਚ। ਤੇ ਗੱਦੇ ਨੇ ਤਕਰੀਬਨ ਸਾਰੇ ਇੱਥੇ, ਤੇ ਇਹਨਾਂ ਦੀ ਕੁਆਲਿਟੀ ਕੀ ਹੈ, ਕੀ ਕੁਛ ਇਹਦੇ 'ਚ ਪਾਇਆ ਹੋਇਆ, ਤਾਂ ਆਹ ਸੈਂਪਲ ਹੈ ਨਾ ਰੱਖੇ ਹੋਏ ਨੇ ਨਾਲ ਇਹਨਾਂ ਦੇ।
ਇਹ ਸਾਰਾ ਦੱਸਿਆ ਇਹਨਾਂ ਨਾਲ।
ਤੇ
ਇਹ 'ਚ ਕੋਈ ਨਾਰੀਅਲ ਦਾ ਬਰੂਦਾ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ।
ਹਾਂ, ਤੇ ਇਸ ਤਰ੍ਹਾਂ ਦਾ ਕੁਛ ਬਣਿਆ ਹੋਇਆ ਆਹ ਵਾਲਾ ਗੱਦਾ ਜਿਹੜਾ ਜਿਹਤੇ ਵਨ ਪਈ ਹੋਈ ਹੈ।
ਆਹ ਦੇਖੋ,
ਇੱਕ ਫੁੱਟ ਤੇ ਲਿਖਿਆ ਹੈ ਸਰ।
ਤੇ ਵੀ ਤੁਸੀਂ ਮਤਲਬ ਤੁਹਾਨੂੰ ਕੋਈ ਓਹਲਾ ਨਹੀਂ ਇਸ ਚੀਜ਼ 'ਚ ਵੀ ਇਹ 'ਚ ਤੁਸੀਂ ਕੀ ਪਾ ਕੇ ਦੇ ਦੋਗੇ ਨਾ, ਉਹ ਸਾਹਮਣੇ ਤੁਹਾਡੇ ਸਾਰੇ ਹੀ। ਵੀ ਜੇ ਤੁਹਾਨੂੰ ਆਹ ਵਾਲਾ ਗੱਦਾ ਪਸੰਦ ਹੈ ਤਾਂ ਉਹਦਾ ਸੈਂਪਲ ਆਹ ਲਾਇਆ ਹੋਇਆ।
ਸਿਰਹਾਣੇ ਕਿਹੜੇ ਲੈਣੇ ਆ? ਸਿਰਹਾਣੇ ਲਾਏ ਹੋਏ ਅੱਡ ਅੱਡ ਹਨਾ।
ਹਾਂ, ਤੇ ਆਹ ਸਿਰਹਾਣੇ ਦੀ ਵੈਰਾਈਟੀ ਵਗੈਰਾ ਸਭ ਹੀ ਲਾਈ, ਸਾਰੀ ਲਾਈ ਹੋਈ ਹੈ।
ਹਾਂ, ਕਿਹੜਾ ਤੁਹਾਡੇ ਸਿਰ ਲਈ ਸਹੀ ਆ, ਕਿਤੇ ਧੌਣ ਨਹੀਂ ਦੁਖਦੀ।
ਹਾਂ,
ਇਹ ਇਹ ਬਾਕਸ ਨਹੀਂ ਬਣਾਉਂਦੇ ਥੱਲੇ।
ਥੱਲੇ ਬੈਲਟ ਲੱਗਦੀ ਹੈ। ਹਾਂ,
ਤੇ ਨਾਲ ਤੁਹਾਨੂੰ ਰਿਮੋਟ ਵੀ ਦਿੱਤਾ ਹੋਇਆ ਇਹਦੇ।
ਨਹੀਂ ਹੈਗੇ। ਹਾਂ, ਉਹ ਕਹਿੰਦੇ ਗੱਦੇ ਨੂੰ ਥੱਲੇ ਹਵਾ ਪੈਣੀ ਚਾਹੀਦੀ ਆ, ਜਰਮ ਨਹੀਂ ਤੇ ਪੈਦਾ ਹੋ ਜਾਂਦੇ
ਹਾਂ,
ਇਹ ਰਿਮੋਟ ਤੁਹਾਨੂੰ ਦਿੱਤਾ ਹੋਇਆ।
ਬੱਚੇ। ਇਹ ਬੈੱਡ ਦੇ ਉੱਪਰ ਥੱਲੇ ਕਰ ਲਓ, ਇਹ ਇਹ ਚੀਜ਼ਾਂ ਵੀ ਆ।
ਆਹ ਦੇਖੋ, ਆਹ ਜਿਵੇਂ ਆਹ ਦੇਖੋ, ਉੱਪਰ ਚੱਕਿਆ ਜਾਂਦਾ ਇੱਧਰੋਂ।
ਹਾਂ, ਬੈੱਡ ਕਿੱਦਾਂ ਦਾ ਆ ਦੇਖੋ। ਹਾਂ, ਬੈੱਡ ਬੈੱਡ 'ਚ ਪਾ ਸਕਦੇ ਆ ਤੁਸੀਂ ਆਪਣੇ ਬੈੱਡ 'ਚ ਹੁਣ।
ਅੱਛਾ,
ਹਾਂ, ਆਹ ਦੇਖੋ, ਐਂ ਬੈੱਡ ਚੱਕਿਆ ਜਾਂਦਾ ਤੁਸੀਂ।
ਹਾਂ, ਜਿਹੜਾ ਨਾਰਮਲ ਬੈੱਡ ਆ ਘਰ ਦੇ ਵਿੱਚ, ਹਾਂ, ਉਹਦੇ 'ਚ ਵੀ ਤੁਸੀਂ ਪਾ ਸਕਦੇ ਹੋ, ਉੱਚਾ ਕਰਨਾ, ਨੀਵਾਂ ਕਰਨਾ।
ਹਾਂ, ਤੇ ਆਹ ਨੀਵਾਂ ਹੋ ਜਾਂਦਾ।
ਹਾਂ, ਇਹ ਚੀਜ਼ ਕਰਵਾ ਲਓ। ਉਹ ਇੱਕ ਤਿੰਨ ਤਿੰਨ ਕਿਲੋ ਦਾ ਨਾ ਲਵਾਂਗੇ ਤਾਂ ਉਹਦੇ 'ਚ
ਕਿੰਨਾ ਅੱਛਾ। ਹਮ, ਅੱਛਾ, ਤੁਹਾਨੂੰ ਦੀਦੀ ਦੇ ਘਰੇ ਜਿਹੜਾ ਬੈੱਡ ਰੈਡੀ ਕੀਤਾ ਨਾ ਦੀਦੀ ਨੇ ਬਣਾਇਆ ਹੋਇਆ, ਆਹ ਚੀਜ਼ ਲਾ ਕੇ, ਉਹ ਵੀ ਤੁਹਾਨੂੰ ਦਿਖਾਵਾਂ।
ਹੂੰ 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 ਹਾਂ, ਆਹ ਚੀਜ਼ ਜਿਹੜੀ ਲੱਗੀ ਹੋਈ ਹੈ ਦੀਦੀ ਦੇ ਹੁਣ ਬੈੱਡ ਤੇ ਲੱਗੀ ਹੋਈ ਹੈ। ਤੇ ਆਹ ਗੱਦਿਆਂ ਦੇ ਵਿੱਚ ਕੀ ਕੁਝ ਪਿਆ ਹੋਇਆ? ਆਹ ਪਾਕਟ ਸਪਰਿੰਗ ਹੁੰਦੇ ਨੇ, ਉਹ ਪਏ ਹੋਏ ਨੇ ਇਹਦੇ ਵਿੱਚ। ਤੇ ਤੁਹਾਨੂੰ ਬੈਠਣ 'ਚ ਕਿਵੇਂ ਕੰਫਰਟੇਬਲ ਲੱਗਦਾ ਹੈ ਨਾ, ਉਹ ਤੁਸੀਂ ਦੇਖ ਕੇ ਲੈ ਸਕਦੇ ਹੋ।
ਮੈਂ ਵੇਖਿਆ ਹੋਇਆ
ਨੀਤੂ, are you tired? Neetu ਥੱਕ ਗਿਆ। ਨੀਤੂ ਕਹਿੰਦਾ ਵੀ ਮੈਂ
ਹੁਣ ਦੁਨੀਆ ਭਰ ਦੀਆਂ ਰਜਾਈਆਂ ਆ ਬਿਸਤਰੇ ਆ ਗਏ ਸਾਰੇ ਆ ਗਏ।
ਹੋਰ ਨਹੀਂ ਚੱਲ ਸਕਦਾ, ਤੇ ਜਿੱਥੇ ਵਿਚਾਰੇ ਨੂੰ ਜਗ੍ਹਾ ਮਿਲਦੀ ਨਹੀਂ, ਨੀਤੂ ਉੱਥੇ ਬੈਠ ਜਾਂਦਾ ਹੈ।
ਤੁਸੀਂ ਕਿਹੜਾ ਸਿਰਹਾਣਾ ਲੈਣਾ, ਕਿਹੜੇ ਆ ਸਾਰਾ ਜਿਹੜਾ ਇੱਥੋਂ ਹੀ ਬਿਸਤਰੇ ਲਓ ਹਨਾ।
ਹਾਂ, ਆਹ ਜਿਹੜੇ ਸਿਰਹਾਣੇ ਨੇ, ਇਹ ਹੈਗੇ ਨੜਿਨਵੇਂ ਪੁਆਇੰਟ ਨੌਂ ਨੌਂ ਯੂਰੋ ਦੇ ਸਾਰੇ। ਅਗਰ ਤੁਸੀਂ ਬਲੈਂਕਟ ਲੈਣਾ ਚਾਹੋ, ਬਲੈਂਕਟ ਲੈ ਸਕਦੇ ਹੋ, ਚਾਹੇ ਤੁਸੀਂ ਟਾਵਲ ਵਗੈਰਾ ਲੈਣੇ ਆ, ਟਾਵਲ ਵਗੈਰਾ ਲੈ ਸਕਦੇ ਇੱਥੋਂ।
ਆਹ ਪਰਦੇ ਆ ਕਰਟਨ ਵੀ ਤਿਆਰ ਕਰਦੇ ਆ। ਆਹ ਵੈਰਾਈਟੀ ਹੈ ਇਹਨਾਂ ਦੀ।
ਹਾਂ, ਪਰਦੇ ਲੈਣੇ ਨੇ ਘਰਾਂ ਵਾਸਤੇ, ਪਰਦੇ ਵੀ ਨੇ ਇੱਥੇ।
ਹਾਂਜੀ, ਆਹ ਡਿਜ਼ਾਈਨ ਦਿੱਤੇ ਉਹਨਾਂ ਨੇ ਅੱਡ ਅੱਡ ਵੀ ਕਿਹੜੇ ਕਲਰ ਚ ਲੈਣੇ ਆ, ਤੁਹਾਨੂੰ ਤਿਆਰ ਕਰਵਾ ਦਾਂਗੇ ਕਰਟਨ ਹਨਾ।
ਹਾਂ, ਹੂੰ ਬਹੁਤ ਕੁਛ ਹੈ ਦੇਖਣ ਨੂੰ ਯਾਰ।
ਹੂੰ ਹੂੰ ਆਹ ਦੇਖ, ਆਹ ਪਰਦੇ, ਹੁਣ ਆਹ ਰਿਵਾਜ ਆ ਗਿਆ। ਕਿਚਨ ਇੱਧਰ ਆ ਗਈ ਹੈ ਨਾ, ਇੱਧਰ ਤੁਹਾਡਾ ਕੁਕਿੰਗ ਦਾ ਆ ਗਿਆ ਏਰੀਆ।
ਹੂੰ, ਕੁਕਿੰਗ ਦਾ ਹੋ ਗਿਆ ਸਾਰਾ।
ਇੱਧਰ ਵੇਖੀ ਹੁਣ, ਹਾਂ, ਜਿੰਨੇ ਕਿਚਨ ਉਹਨੇ ਡਿਜ਼ਾਈਨ ਅੱਡ ਅੱਡ ਹੋਣਗੇ।
ਹੂੰ,
ਦੇਖੀ ਚੱਲੋ। ਆ ਅੰਦਰ ਆਵੇ, ਕਿਚਨ ਦੇ ਵਿੱਚ ਤੁਹਾਡੇ ਕੋਲ ਜਗ੍ਹਾ ਹੈ ਨਹੀਂ ਤਾਂ ਅੰਦਰ ਪਾਣੀ ਆਈ ਜਾਵੇ ਹਨਾ, ਵਾਸ਼ਿੰਗ।
ਬਹੁਤ ਸੋਹਣਾ ਸਮਾਨ ਲਿਆਂਦਾ।
ਹਾਂ, ਆ ਅੱਛਾ, ਫਿਰ ਆਹ ਚੀਜ਼ ਵੀ ਅੱਡ ਅੱਡ ਹੋਊਗੀ, ਤੁਸੀਂ ਕੋਈ ਇੱਕ ਨਹੀਂ ਯਾਦ ਰਹੇਗੀ। ਆ ਦੇਖੋ, ਇੱਥੇ ਉਹ ਵੀ ਆਉਣਗੇ ਤੁਹਾਨੂੰ।
ਹਾਂ,
ਆਹ ਦੇਖੋ, ਹਰ ਕਿਚਨ ਦਾ।
ਮਾਈਕ੍ਰੋਵੇਵ ਓਵਨ ਵਿੱਚ ਹੀ ਫਿੱਟ ਨੇ ਇਹਦੇ। ਹਾਂ,
ਹਾਂ, ਇਹ ਹਾਂਜੀ ਹਾਂਜੀ
ਮੈਂ ਕੰਮ ਕਰਿਆ ਕਰਾਂਗੇ।
ਹੂੰ ਹੂੰ
ਕਿਹੜੇ ਫਰੂਟ ਖਾਣ, ਸੇਬ ਖਾਣਾ ਤੁਸੀਂ? ਹੈਂ, ਆ ਚਿਮਨੀ ਲੱਗੀ ਹੋਈ ਉੱਪਰ। ਵਾਹ ਜੀ ਵਾਹ, ਕਿੰਨੇ ਸੋਹਣੇ ਕਿਚਨ ਗੁਰੂ।
ਹਾਂ,
ਉਹ ਕਿੱਦਾਂ ਸੋਹਣਾ ਹਨਾ।
ਆ ਹੁਣ ਅੱਡ ਆ ਗਿਆ ਨਾ।
ਹਾਂ।
ਹਾਂ, ਆਹ ਦੇਖੋ, ਫਰਿੱਜ ਤੇ ਹੀ ਲੱਗ ਗਈ। ਆ ਦੇ ਅਮਨ, ਏਦਾਂ ਪੱਥਰ ਲੱਗਦਾ ਨਾ, ਆਪਾਂ ਫਿਰ ਬਲੈਕ ਲਾਉਣਾ ਸੀਗਾ
ਕੀ ਹੈ ਨੀਤੂ ਇਹ?
ਇਹ ਵੀ ਜ਼ਮਜ਼ਮ ਹੈਗਾ, ਇਹ ਵੀ ਆਂਦਾ ਮਿਲਦਾ ਆਂਦਾ,
ਹਨਾ, ਤੁਸੀਂ ਇਹਦੇ ਕਲਰ ਪੱਥਰ ਹੋਰ ਲਾਉਣਾ ਹੋਰ
ਹਾਂ
ਪਤਾ ਨਹੀਂ ਇੰਡੀਆ ਵੀ ਹੈਗਾ ਕਿ ਨਹੀਂ।
ਲਵਾ।
ਹੁਣ ਆ ਵੀ ਆਊਗਾ, ਹੁਣ ਆ ਵੀ ਆਏਗਾ ਨਾਲ।
ਹਾਂ, ਸਪੀਕਰ ਵੀ ਲੱਗਿਆ ਨਾਲ ਨਾ, ਤੇ ਤੁਸੀਂ ਇਹ 'ਚ ਕੁਝ ਵੀ ਦੇਖ ਸਕਦੇ ਹੋ, ਗਾਣੇ ਵਗੈਰਾ ਕੁਝ ਵੀ ਲਾ ਸਕਦੇ ਹੋ ਇਹਦੇ 'ਚ, ਵੀਡੀਓਜ਼ ਵਗੈਰਾ ਵੀ ਲਾ ਸਕਦੇ ਹੋ ਨਾ।
ਹਾਂਜੀ, ਉਹ ਵੀ ਕੁਛ ਕਰ ਸਕਦਾ ਬੰਦਾ, ਕੁਛ ਬਲੂਟੂਥ ਵੀ ਲਾ ਸਕਦਾ, ਕੁਛ ਕਰ ਸਕਦਾ।
ਅੱਛਾ, ਬਲੂਟੁੱਥ ਵੀ ਆ ਕਿੰਨਾ ਕਿੰਨਾ ਸੋਹਣਾ।
ਹਾਂ, ਇੱਥੇ ਆਪਣਾ ਰਸੋਈ 'ਚ ਕੰਮ ਕਰੋ, ਨਾਲੇ ਆਪਣਾ ਸਕਰੀਨ ਤੇ ਦੇਖੀ ਚੱਲੋ, ਹਨਾ।
ਹਾਂਜੀ, ਜੇ ਕੁਛ ਕੰਮ ਚਾਹੀਦਾ, ਪਤਾ ਨਹੀਂ ਕੀ ਨੋ ਨੋ ਹੈਗਾ, ਇਹ ਵੀ ਕਰ ਸਕਦਾ ਸਾਰਾ ਕੁਛ ਵਾਈਫਾਈ ਨਾਲ ਸਾਰਾ।
ਹੂੰ, ਓਕੇ ਓਕੇ। ਤੇ ਆ ਆ ਵੀ ਕਿਚਨ ਦੇਖੋ ਕਿੰਨੀ ਸੋਹਣੀ ਹੈ।
ਹਾਂਜੀ।
ਉਹ ਦੇਖੋ, ਉਹਨਾਂ ਨੇ ਕਲਰ ਲਾਏ।
ਹਾਂਜੀ, ਤੇ ਕੁਝ ਇਸ ਤਰ੍ਹਾਂ ਦੀ ਜੇ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਵੀ ਤਿਆਰ ਹੋ ਜਾਂਦੀ ਹੈ।
ਹਾਂ ਹਾਂ, ਬਹੁਤ ਡਿਫਰੈਂਟ ਡਿਜ਼ਾਈਨ ਹੈ ਇਹਨਾਂ ਦੇ, ਬਹੁਤ ਜ਼ਿਆਦਾ ਡਿਫਰੈਂਟ।
ਹੂੰ।
ਆਹ ਵੀ ਉੱਤੇ ਚਿਮਨੀ ਦੀ ਲੋੜ ਨਹੀਂ ਆ, ਨਵੀਆਂ ਚਿਮਨੀਆਂ ਆ ਗਈਆਂ।
ਅੱਛਾ।
ਇੱਥੋਂ ਇੱਥੇ ਧੂੰਆਂ ਨਿਕਲੀ ਜਾਣਾ, ਤਾਂ ਆਹ ਜਾਲੀ ਕੱਢ ਕੇ ਤਾਂ ਸਫਾਈ ਕਰ ਲਓ। ਇੱਥੇ ਉੱਪਰ ਲੋੜ ਹੀ ਨਹੀਂ ਗੀ, ਇਹ ਨਵੀਂ ਚੀਜ਼ ਆ ਗਈ ਆ ਚਿਮਨੀ ਦੀ।
ਅੱਛਾ ਜੀ।
ਹਾਂ, ਹਨਾ।
ਕਿੰਨਾ
ਆਹ ਦੇਖੋ, ਆਹ ਸਾਰੀਆਂ ਕਿੱਥੇ ਨਹੀਂ ਆ। ਆਹ ਦੇਖੋ।
ਤੇ ਆ ਓਲਡ ਸਟਾਈਲ ਦੀ ਫਰਿੱਜ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਇਸ ਤਰ੍ਹਾਂ ਦੀ ਫਰਿੱਜਾਂ ਹੁੰਦੀਆਂ ਸੀਗੀਆਂ, ਤਾਂ ਅੱਜ ਵੀ ਹੈਗੀ ਉਹ ਚੀਜ਼ਾਂ। ਆਹ ਦੇਖੋ, ਇਹ ਪਹਿਲਾਂ ਬਹੁਤ ਪੁਰਾਣੇ ਜ਼ਮਾਨੇ ਦੀਆਂ ਫਰਿੱਜਾਂ ਹੁੰਦੀ ਸੀ ਐਵੇਂ ਬਾਹਰੇ।
ਉੱਤੇ ਪੱਥਰ ਲਾਉਣਾ ਕਲਰ ਕਿਹੜਾ ਲਾਉਣਾ ਜਾਂ ਕਲਰ ਕਿਚਨ ਸਮਾਨ ਕੁਛ ਵੀ ਨਹੀਂ। ਹਨਾ। ਆਹ ਦੇਖੋ ਨਾ, ਆਹ ਕੁੰਡੇ ਤੁਸੀਂ ਕਿਹੜੇ ਤਰ੍ਹਾਂ ਦੇ ਲਵਾਉਣੇ, ਇਹ ਆਪਸ਼ਨ ਦਿੱਤੇ ਆ ਵੀ ਕਿਹੜੇ ਲਵਾਉਣੇ, ਆਹ ਲਾਉਣੇ, ਆਹ ਲਾਉਣੇ, ਹਨਾ।
ਹਾਂਜੀ, ਹੂੰ,
ਆਹ ਆਪਸ਼ਨ ਹੈ। ਆਹ ਜਿਵੇਂ ਉਹ ਉਹਨਾਂ ਨੇ ਅੱਗੇ ਸੈਂਪਲ ਹੈ ਵੀ ਤੁਸੀਂ ਪੱਥਰ ਨਹੀਂ ਲਵਾਉਣਾ, ਤੇ ਆਹ ਆ ਗਈਆਂ ਚੀਜ਼ਾਂ, ਕਲਰ ਆ ਗਏ ਵੀ ਤੁਸੀਂ ਕਿਹੜੇ ਕਲਰ 'ਚ ਉਹਨੂੰ ਕਰੀਮ ਕਲਰ ਨੂੰ ਫੱਟਾ ਲਵਾਉਣਾ, ਹਨਾ।
ਸੈਂਪਲ ਹੈ। ਹਾਂ, ਹੂੰ, ਹਾਂ,
ਆਹ ਦੇਖੋ, ਆਹ ਵੀ ਆਹ ਵੀ ਕੁੰਡੇ ਹੀ ਆ ਸਾਰੇ।
ਨਹੀਂ ਹੁੰਦੇ।
ਆਹ ਵੀ ਕੁੰਡੇ ਆ ਗਏ ਸਾਈਡ ਤੇ
ਹਾਂ, ਇਹ ਵੀ ਕੁੰਡੇ ਆ ਸਾਰੇ।
ਵੀ ਤੁਸੀਂ ਆਪਣੀ ਅਲਮਾਰੀ ਨੂੰ ਕਿਹੜੇ ਕੁੰਡੇ ਲਵਾਉਣੇ ਨੇ।
ਆਹ ਦੇਖੋ, ਇਹਨੂੰ ਅਲਮਾਰੀਆਂ ਆਪਣੀ ਕਿਚਨ ਦੇ ਆ ਲੱਗੇ ਹੋਏ ਆ, ਉਹ ਨੋਲਟੇ ਬ੍ਰਾਂਡ ਹੈ ਜਿਹੜੀ ਆਪਣੀ ਕਿਚਨ ਹੈ।
ਹਾਂ। ਵਾਈਟ ਜਿਹਾ।
ਹਾਂ, ਆ ਦੇ ਆ ਅਲਮਾਰੀ ਨੂੰ ਕੁੰਡਾ ਨਹੀਂ ਲਾਇਆ ਉਹਨਾਂ ਨੇ, ਇਦਾਂ ਲਾਤਾ, ਹਨਾ।
ਇਹਨੂੰ ਥੱਲੇ ਹੱਥ ਪਾ ਕੇ ਖੋਲ ਸਕਦੇ ਆ, ਮਤਲਬ ਬਣਾਇਆ ਹੋਇਆ,
ਹੂੰ ਹੂੰ।
ਹਾਂ, ਆ ਦੇ।
ਲੋਕ ਲਾਉਣ ਦੀ ਲੋੜ ਹੀ ਨਹੀਂ।
ਅੱਛਾ, ਆ ਫਿਰ ਇਹਦੇ ਚੋਂ ਸ- ਲਾਉਣੀ ਹੈ ਆਟੋਮੈਟਿਕ, ਇਹ ਉਹ ਬੰਦ ਹੋ ਗਈ।
ਬੰਦ ਹੋ ਗਈ।
ਹਾਂ, ਹਨਾ। ਆ ਆ ਦਰਵਾਜ਼ਾ ਹੋ ਗਈ, ਹਨਾ।
ਹੂੰ, ਦਰਾਜ ਚ।
ਹੂੰ, ਆ ਫਰਿੱਜ ਦਾ ਹੋ ਗਿਆ, ਹਨਾ।
ਅੱਛਾ।
ਹੂੰ, ਆ ਵੀ ਇਹਦੇ ਚ ਵੀ ਜੇ ਤੁਹਾਡੇ ਕੋਲ ਜਗ੍ਹਾ ਬਹੁਤ ਖੁੱਲੀ ਆ, ਆ ਡਰੋਰ ਜਿੱਦਾਂ ਮਰਜ਼ੀ ਬਣਾਓ।
ਹੂੰ ਹੂੰ। ਵਾਓ।
ਹਾਂ
ਤੇ ਨੇ ਇਹ ਉਹ ਨੇ ਆਪਣਾ,
ਚੁੱਲ੍ਹੇ ਨੇ ਆਪਣੇ ਇਦਾਂ ਕੁਕਿੰਗ ਵਾਸਤੇ।
ਹਾਂ, ਇਹ ਚੁੱਲ੍ਹੇ ਇਲੈਕਟ੍ਰਿਕ ਚੁੱਲ੍ਹੇ ਆ, ਹਾਂਜੀ।
ਹੂੰ। ਬੋਲ ਵੀ ਪਿਆ ਕਰੋ ਅੱਗੇ, ਇਹ ਉਹ ਨੇ ਜਿੱਦਾਂ ਅੱਗੇ ਹੋ ਗਏ।
ਮੈਨੂੰ ਇਹ ਪਤਾ ਲੱਗਦਾ ਵੀ ਅਮਨ ਹੈ ਕਿ ਬੋਲ ਦੂਗੇ ਅੱਗੇ।
ਉਹਨਾਂ ਨੇ ਥੱਲੇ ਵੀ ਜਗ੍ਹਾ ਬਣਾਤੀ ਹੈ।
ਇੰਡਕਸ਼ਨ ਨੇ ਇਹ, ਇੰਡਕਸ਼ਨ ਬਣੇ ਹੋਏ ਨੇ।
ਆ ਦੇ, ਆ ਦੇ, ਆ ਹਨਾ।
ਹੂੰ। ਐ ਵੀ ਥੋੜੀ ਜਗ੍ਹਾ ਤੇ ਬਹੁਤ ਕੁਝ ਬਣ ਸਕਦਾ ਜੇ ਬਣਾਉਣ ਵਾਲਾ ਹੋਵੇ ਬਸ।
ਹਾਂ, ਬਹੁਤ ਬਹੁਤ, ਹਾਂ, ਬਸ ਉਹਨਾਂ ਡਿਜ਼ਾਈਨ ਕੀਤਾ ਆ ਅੱਡ ਅੱਡ, ਹਨਾ।
ਹੂੰ।
ਉੱਥੇ ਵੇਖੀ ਨਾ ਨਾ ਮੈਂ ਨਹੀਂ ਛੋਟੀ ਲੈ ਛੋਟੀ ਲੈ ਲਓ, ਪਰ ਜਗ੍ਹਾ ਦੇ ਹਿਸਾਬ ਨਾਲ ਆ ਸਾਰਾ ਹੀ ਚਾਹੀਦਾ ਹੈ।
ਹਾਂ, ਦੋ ਦੋ ਉੱਥੇ ਦੇਖੀ ਉਹਦੇ ਨਾਲ ਮੈਂ ਚਾਹੀ ਚਾਹੀਦਾ।
ਹਾਂ
ਜਿਹੜਾ ਮੈਨੂੰ ਆਹ ਬੜਾ ਪਸੰਦ ਆਇਆ, ਉਹ ਵੀ ਮੈਂ ਦੇਖਿਆ ਆਹ ਵਾਲਾ।
ਹਾਂ ਹਾਂ, ਇਹ ਵੀ ਬਹੁਤ ਸੋਹਣਾ।
ਉਹ ਵੀ ਸੋਹਣਾ।
ਅਮਨ ਕਹਿੰਦੀ ਮੈਨੂੰ ਆਹ ਕਿਚਨ ਜਿਹੜਾ ਬਣਿਆ ਬਹੁਤ ਵਧੀਆ ਲੱਗਿਆ ਤੇ ਸ਼ਾਇਦ ਮੈਂ ਐਵੇਂ ਦਾ ਕਿਚਨ ਬਣਾਵਾਂ ਆਪਣੇ ਹਨਾ, ਜਦੋਂ ਸਾਡਾ ਘਰ ਦੁਬਾਰਾ ਤਿਆਰ ਹੋ ਗਿਆ।
ਜੇ ਪਰਮਾਤਮਾ ਨੇ ਚਾਹਿਆ ਕਿਤੇ ਹਨਾ।
ਤੇ ਆਹ ਫਰਿੱਜ ਦੇ ਕਿੰਨੀ ਸੋਹਣੀ ਹੈ, ਆਹ ਸਾਹਮਣੇ ਲੱਗੀ ਜੀ।
ਕਿਹੜੀ? ਹੂੰ, ਇਹ ਬੱਚਿਆਂ ਵਾਸਤੇ ਦਿੱਤਾ।
ਹਾਂ, ਦੇਖੋ ਦਰਾਜ, ਦੇਖੋ ਲਾਈਟ ਜਗੀ ਹੈ ਨਾ।
ਹੂੰ ਓ ਵਾਓ, ਕਿੰਨਾ ਸੋਹਣਾ ਹੈ।
ਹਾਂ, ਹਨਾ, ਆ ਦੇਖੋ, ਇਹ ਆ ਦੇਖੋ,
ਹੂੰ
ਸਾਰੇ ਚ ਲਾਈਟ ਲਾਈ ਹੈ, ਆ ਦੇਖੋ, ਹਨਾ।
ਹੂੰ
ਹਾਂ ਹਾਂ, ਉਹ ਬਹੁਤ ਵੱਡੀਆਂ ਆ, ਵੱਡੀਆਂ ਕਿਚਨ ਆ ਗਈਆਂ ਹੁਣ। ਹੂੰ, ਉਹ ਉਹ ਕਲਰ ਜਿਹਾ ਜਿਹਨਾਂ ਕੋਲ ਵੱਡੀ ਵੱਡੀ ਵਿਲੇ ਆ, ਉਹ ਆਪਣੇ ਹਿਸਾਬ ਨਾਲ ਪਸੰਦ ਕਰ ਸਕਦੇ ਆ, ਹਨਾ ਹਨਾ।
ਹੂੰ, ਆ ਕਿੰਨੀ ਖੁੱਲੀ।
ਸੋਚ ਤੋਂ ਵੀ ਪਰੇ ਚੀਜ਼ਾਂ ਨੇ ਇੱਥੇ ਨਾ, ਵੀ ਇਹੋ ਜਿਹਾ ਕੁਛ ਵੀ ਹੋ ਸਕਦਾ, ਕਿਉਂਕਿ ਆਪਾਂ ਇਹ ਚੀਜ਼ਾਂ ਟੀ ਵੀ 'ਚ ਦੇਖਦੇ ਹੁੰਦੇ ਸੀਗੇ ਤੇ ਤੁਸੀਂ ਹਾਂ ਸਾਹਮਣੇ ਦੇਖ ਰਹੇ ਤੇ ਆਪਣਾ ਆਪਾਂ ਬਣਵਾ ਵੀ ਸਕਦੇ ਹਾਂ ਚੀਜ਼ਾਂ ਜੇ ਆਪਾਂ ਨੂੰ
ਹੂੰ। ਸਾਹਮਣੇ ਦੇਖ ਰਿਹਾ।
ਆ ਦੇਖੋ, ਆ ਆ ਸਾਰਾ
ਲੋੜ ਹੈ।
ਹੂੰ ਚੁੱਲ੍ਹਿਆਂ ਦਾ।
ਹੂੰ
ਹੂੰ, ਮੈਂ ਸੋਚ ਰਹੀ ਹਾਂ ਕਿ ਘਰੇ ਕਿਵੇਂ ਬਣਾਉਣੀ।
ਕੀ
ਆ ਨੱਪ ਕੇ ਖੋਲਦੇ ਆ ਨਾ।
ਹੂੰ।
ਹਾਂ
ਕੋਈ ਕੁੰਡਾ ਨਹੀਂ, ਕੁਛ ਨਹੀਂ, ਦਿਲ ਅੱਜ ਬਸ ਪ੍ਰੈਸ ਕਰੋ।
ਹਾਂ, ਉਹ ਕਹਿੰਦੇ ਅੜੇ ਵੀ ਕੁਛ ਨਾ ਤੁਹਾਡੇ ਕੋਲ, ਹਨਾ।
ਹਾਂ, ਸਹੀ ਗੱਲ ਹੈ।
ਹਾਂ, ਬਹੁਤ ਇਧਰ ਗਾਂਹ ਵੀ ਹੈਗੀਆਂ, ਪਰ ਗਾਂਹ ਤਾਂ ਮੈਂ ਗਈ ਨਹੀਂ।
ਹਾਂ, ਨਹੀਂ ਨਹੀਂ ਤਾਂ ਇਹ ਉਹੀ ਗੱਲ।
ਜਿੰਨਾ ਦੇਖੀ ਜਾਓਗੇ ਉਨੇ ਮਨ ਖਰਾਬ ਕਰੀ ਜਾਓਗੇ।
ਹੋਰ।
ਦੇਖਾ ਮੈਰੂਨ ਕਲਰ ਦੀ, ਇਹਦੇ 'ਚ ਵੀ ਇਹਨਾਂ ਨੇ ਕਿੰਨੇ ਆ ਪਾ ਦਿੱਤੇ ਹਨਾ, ਕਲਰ ਦਿੱਤੇ ਹੋਏ ਤੁਹਾਨੂੰ ਵੀ ਕਿਹੜਾ ਮੈਰੂਨ ਕਲਰ ਦੀ ਇਹਦੇ ਚ।
ਹੂੰ। ਕਲਰ ਦਿੱਤੇ ਹੋਏ ਨੇ ਵੀ ਕਿਹੜਾ ਕਲਰ ਕਰਾਉਣਾ ਹੈ। ਹੂੰ।
ਹਾਂ ਹਾਂ, ਪੱਟੀਆਂ ਕਟਿੰਗ ਕਰਨੀ ਦੇਖ।
ਇਹ ਕਟਿੰਗ ਕਰਨ ਵਾਸਤੇ ਚੌਪਰ ਬੋਰਡ।
ਹੂੰ।
ਹਾਂ, ਆਹ ਦੇ ਕਾਫੀ ਚਿਮਨੀ ਆ, ਇਹਨੂੰ ਫਿਰ ਕੱਢ ਕੇ ਤੇ ਸਾਫ਼ ਕਰ ਲਓ। ਹਾਂ, ਉਹਨਾਂ ਨੇ ਉੱਤੇ ਦਾ ਕੰਮ ਹੀ ਮੁਕਾਈ ਜਾਂਦੇ ਨੇ ਹਨਾ। ਆਹ ਦੇਖੋ ਫਿਰ, ਹਨਾ,
ਬਸ ਦੀਦੀ, ਬਸ ਅੱਖਾਂ ਲੱਗਣੀਆਂ ਆਈਆਂ ਆਪਣੀਆਂ।
ਹਨਾ ਹਨਾ, ਆ ਬ੍ਰਾਂਡ ਬ੍ਰਾਂਡ ਦੀਆਂ ਵਾ ਕਿਤੇ ਨਾ ਕਿਤੇ।
ਹੂੰ।
ਆ ਦੇਖੋ ਆਪਸ਼ਨ ਆ ਦੀਆਂ ਲਾਤੀਆਂ ਨਾਲ ਹਨਾ, ਉਹ ਤੁਹਾਨੂੰ ਤੇ ਇੱਥੇ ਲਗਾ
ਉਹ ਵੀ ਕਿੰਨੀ ਸੋਹਣੀ ਸਾਹਮਣੇ ਵਾਲੀ ਗ੍ਰੇ ਵਾਲੀ ਕਿਧਰ ਉਹ ਵਾਲੀ।
ਹੂੰ ਹਾਂ, ਉਹ ਵੱਡੀ ਆ ਗਈ ਹਨਾ।
ਹਾਂ
ਹੂੰ, ਉਹ ਰੈੱਡ ਵੀ ਹੈਗੀ ਦੇਖੋ।
ਹਾਂ, ਇਹਦਾ ਰੈੱਡ ਵੀ ਸੋਹਣੀ ਲੱਗੂਗੀ।
ਹਾਂ ਹਾਂ, ਆ ਦੇਖੋ।